ਲਓ ਬਾਈ, Malkeet Bai ਕੋਲ ਪਹੁੰਚੇ ਆ, ਖੇਤ ਚ ਪਾਣੀ ਲਾ ਰਿਹਾ ਬਾਈ।
ਸਤਿ ਸ੍ਰੀ ਅਕਾਲ ਜੀ।
ਕਰਤਾ ਸ਼ੁਰੂ ਪਾਣੀ?
ਕਰਤਾ ਭਾਈ।
ਇਹ ਹੁਣ ਫਿਰ ਸਲਾਹ ਕਰਦੇ ਇਹਨਾਂ ਨੂੰ ਪਟਾਉਣ ਦੀ।
ਸਲਾਹ ਇੱਧਰ, ਇੱਥੇ ਤੇ ਐਂ ਨਿਕਲਣਾ ਟਰੇਲਾ ਐ।
ਹਾਂ।
ਉਹ ਪੱਕੀ ਚੜ੍ਹਦੀ ਨਾ, ਰੋਡ ਆ ਬੜਾ, ਬੇਲੇ ਦੇ ਰੋਪੜ।
ਉਹ ਪੱਕੀ ਚੜ੍ਹ ਗਈ। ਚਾਹੇ ਸਾਰਾ ਸਾਲ ਜਾਂ ਮਰਜ਼ੀ ਪਟਾਈ ਜਾਓ।
ਬਰਸਾਤ ਵਜੇ ਪੂਰੀ ਬਰਸਾਤ ਮਾ ਪਟਾ ਲਾ।
ਹਾਂ, ਇੱਥੇ ਖੜ ਕੇ ਲੱਦ ਲਓ। ਹੈਂ? ਇੱਥੇ ਖੜ ਕੇ ਲੱਦ ਲਓ।
ਹਾਂ। ਪੱਟਣੇ ਵਾਲੇ ਚਾਹੀਦੇ ਬੰਦੇ, ਜੇ ਪਾਣੀ ਮਾ ਪੱਟ ਲੈਣ ਉਰੇ।
ਹਾਂ।
ਹੈ ਕਿ ਨਹੀਂ? ਇੱਥੇ ਖੜ ਕੇ ਲੱਦ ਜੂਗੇ। ਸੜਕ ਦੇ ਸਿਰ ਪਰ ਐ ਤਾਂ ਖੇਤ।
ਨਾ, ਨਾ, ਉਹ ਤਾਂ ਤਾਂ ਹੀ ਤਾਂ ਕਹਿੰਦਾ ਉੱਥੇ ਵੀ ਸੜਕ ਦੇ ਸਿਰ ਪਰ ਆ।
ਹੋਰ।
ਉਰੇ ਆ ਮੂਹਰੇ ਬੂਟੇ ਵਧੀਆ ਆ, ਥੋੜਾ ਜਿਹਾ ਪਿੱਛੇ ਡਾਊਨ ਆ।
ਥੋੜੇ ਜਿਹੇ ਪਿੱਛੇ ਡਾਊਨ ਆ ਜਾਂਦੇ ਉੱਧਰ।
ਹਾਂ।
ਆਹ ਠੀਕ ਆ ਮੂਹਰੇ ਐਨ।
ਮੂਹਰੇ ਠੀਕ ਆ ਉਹ ਤੱਕ।
ਚੱਲ ਠੀਕ ਆ, ਉਹ ਗਿਣਤੀ ਵਿੱਚ ਵੱਧ ਆ ਬੂਟੇ।
ਗਿਣਤੀ ਚ ਉਹ ਤਾਂ ਹੈਗਾ ਹੀ ਆ।
ਹੈਂ? ਗਿਣਤੀ ਵਿੱਚ ਵੱਧ ਆ ਬਾਈ।
ਉਹ ਚਲੋ ਜੇ ਮੰਨ ਲਾ ਤਕੜੇ ਨਹੀਂ ਹੈਗੇ ਤਾਂ 15-18 ਇੰਚ ਦੇ ਉਹਨੇ ਗਿਣਤੀ ਚ ਵੱਧ ਗਏ।
ਹਾਂ। ਫਰਕ ਆ ਇਹਦਾ।
ਉੱਥੇ ਨਾਲੋਂ ਵੱਧ ਆ ਬੂਟੇ ਬਹੁਤ ਉਰੇ।
ਹਾਂ। ਬੂਟਾ ਠੀਕ ਆ ਯਾਰ, ਆਹ ਬੂਟਾ ਤਾਂ ਬਹੁਤ ਵਧੀਆ ਬੂਟਾ ਖੜਾ ਆ।
ਨਾ, ਨਾ, ਬੂਟਾ ਵਧੀਆ।
ਹਾਂ। ਆਹ ਤਾਂ ਹੁਣ ਕਈ ਦਿਨ ਹੋ ਗਏ ਤੇ ਪਾਣੀ ਲੱਗੇ ਨੂੰ। ਮੈਂ ਕਿਹਾ ਹੁਣ ਲਾ ਦਿੰਦੇ, ਮੋਟਰ ਵਿਹਲੀ ਖੜੀ ਸੀ।
ਨਾ, ਨਾ, ਜ਼ਰੂਰੀ ਆ ਪਾਣੀ ਦਾ, 10-15, 10 ਦਿਨ ਬਾਅਦ ਤਾਂ ਚਾਹੀਦਾ।
ਹਿਸਾਬ ਦਾ ਜਿਹੜਾ ਮੀਂਹ ਦਾ ਐਡਾ ਖਾਸ ਨਹੀਂ ਤਾਂ ਹੈਗਾ।
ਹੁਣ ਪਾਣੀ ਲੱਗ ਗਿਆ, ਹੁਣ ਤੇ ਬਾਅਦ ਲੋੜ ਨਹੀਂ ਹੈਗੀ।
ਸ਼ਾਮ ਦਾ ਹੀ ਬਾਤ ਨਹੀਂ ਤੇ ਲੋੜ ਹੀ ਨਹੀਂ, ਜਾਨੂੰ ਬਰਸਾਤ ਬਰਸੂਤ ਗਿਰ ਜਾਣੀ।
ਹੁਣ ਤੇ ਬਾਅਦ ਤਾਂ ਲੋੜ ਹੀ ਨਹੀਂ ਹੈਗੀ ਪੈਣੀ।
ਹੁਣ ਨਹੀਂ ਲੋੜ ਹੈਗੀ।
ਹਫਤਾ ਕੱਢ ਦੇਣਾ ਇਹਨੇ।
ਹਾਂ।
ਹਫਤੇ ਤੱਕ ਬਰਸਾਤ ਤਾਂ ਆਈ ਲੈ।
ਹੋਰ। ਬਾਕੀ ਆ ਭਾਈ ਸਾਡੇ ਪਿੰਡ ਦੀ ਟੈਂਕੀ ਆ।
<laughs> ਜਿਹੜੀ ਆਪਣੇ ਖੇਤਾਂ ਦੇ ਕੋਲ ਆ ਗਿਆ।
ਜਿਹੜੇ ਸਾਡੇ ਖੇਤ ਦੇ ਕੋਲ ਆ। ਪਿੰਡ ਵਾਲੀ ਮੋਟਰ ਦਾ ਪਾਣੀ ਆਉਂਦਾ ਉਰੇ।
ਪਿੰਡ ਵਾਲੀ ਮੋਟਰ ਦਾ ਪਾਣੀ।
ਆ ਖੇਤਾਂ ਨੂੰ। ਬੋਰ ਵਾੜੂੰਗਾ ਪੰਮੇ ਇਹ।
ਇੱਥੇ ਤੇ ਲੈ ਲੈ ਸਪਲਾਈ, ਕੋਲ ਤਾਂ ਹੈਗੀ ਆ।
ਹੈਂ?
ਇੱਥੇ ਤੇ ਲੈ ਲੈ ਸਪਲਾਈ।
ਹਾਂ।
ਹਾਂ।
ਭਾਈ ਇਹ ਕਹੀ ਜਾਂਦੇ ਇੱਥੇ ਤਾਂ ਮਕਾਨ ਬਣਾ ਦਿਓ ਸਾਨੂੰ ਕਮਰਾ, ਇੱਥੇ ਸਾਨੂੰ ਕਮਰਾ ਬਣਾ ਦਿਓ ਇੱਥੇ।
ਉਰੇ ਬਣ ਜਾਣਾ, ਉਹ ਇੱਕ ਕੰਮ ਹੈ ਲੋਟ ਆ, ਪਤਾ
ਟੂਟੀ ਦਾ ਪਾਣੀ ਆ, ਕਹਿੰਦਾ ਸਾਨੂੰ ਨੇੜੇ ਬਹੁਤ ਆ ਕਹਿੰਦਾ।
ਟੂਟੀ ਦਾ ਪਾਣੀ ਵੀ ਮਿਲ ਜਾਣਾ, ਲਾਈਟ ਵੀ ਮਿਲ ਜਾਣੀ।
ਲਾਈਟ ਵੀ ਮਿਲ ਜਾਣੀ।
24 ਘੰਟੇ।
ਹੈ ਇਹਦਾ ਲੋਟ ਆ ਉਰੇ। ਇੱਥੇ ਕਹੀ ਜਾਂਦੇ, ਕਹਿੰਦਾ ਸਾਨੂੰ ਇੱਧਰ ਬਾਹਰ ਅੰਦਰ ਜਾਣੇ ਨੂੰ ਨਦੀ ਸਾਨੂੰ ਲੋਟ ਆ ਬਹੁਤ।
ਸਭ ਕੁਝ ਲੋਟ ਇਹਨਾਂ ਨੂੰ।
ਹਾਂ, ਇੱਥੇ ਕਹੀ ਜਾਂਦੇ ਖੁੰਝੇ ਪਾ ਦਿਓ।
ਨਾਲੇ ਇਹਨਾਂ ਨੂੰ ਸੌਖੀ ਹੋ ਜੂ।
ਨਾਲੇ ਇਹਨਾਂ ਨੂੰ ਸੌਖੀ ਹੋ ਜਾਣੀ। ਆਪਣੀ ਕੰਧ ਕਰਕੇ 4 ਇੰਚੀ ਆਪਣੀ ਟੀਨੇ ਹੀ ਪਾ ਦੇ ਚੁੱਪ ਕਰਕੇ।
ਹਾਂ, ਟੀਨਾਂ ਹੀ ਆ। ਆ ਦੌੜ ਤਾਂ ਉਹਨਾਂ ਨੇ ਰਸੋਈ ਖੜਕੜੇ ਦੀ ਕਰੇ ਲੈਣੀ।
ਹਾਂ, ਦੇਖਦੇ ਆ, ਇੱਥੇ ਹੀ ਪਾ ਦੇਣੀ ਆ।
ਦੇਖ ਲੈ।
ਹੋਰ ਕਿਆ, ਬਣਾ ਲੈਂਦੇ ਤਿੰਨ ਚਾਰ ਖਾਣਾ। ਉਹ ਪਿੰਡ ਨਾਲ ਲੋਟ ਆ ਉਰੇ।
ਪਿੰਡ ਗੱਲੋਂ ਠੀਕ ਆ।
ਠੀਕ ਨਹੀਂ ਗੱਲ?
ਪਾਸੇ ਠੀਕ ਆ ਹੂੰ।
ਉਰੇ ਠੀਕ ਆ, ਆਇਆ ਨਦੀ ਲਾਗ ਹੈ। ਬਾਹਰ ਅੰਦਰ ਪਿੰਡ ਦੇ ਦੂਰੇ ਚਾਹੀਦੇ ਮਾੜੇ ਜਿਹੇ। ਇਹ ਪੀ ਕੇ ਤੈਨੂੰ ਪਤਾ ਭੂਤ ਦੇ ਬਹੁਤ ਆ ਇਹ।
<laughs>
ਦੇ ਗਾਲ, ਲੈ ਗਾਲ, ਗਾਲ ਮਗਾਲੀ ਹੋਈ ਜਾਂਦੇ ਅਸੀਂ। ਹਾਂ। ਪੀ ਕੇ ਲੜਨਾ ਹੈਗਾ ਹੀ ਇਹਨਾਂ ਨੇ।
ਹਾਂ।
ਹੈ ਕਿ ਨਹੀਂ?
ਹੋਲੀ ਹੁਲੀ ਨੂੰ ਜ਼ਿਆਦਾ ਲੜਦੇ ਤਿਉਹਾਰਾਂ ਨੂੰ।
ਹਾਂ।
ਊਂ ਘੱਟ ਲੜਦੇ ਆ।
ਹਾਂ। ਆਹ ਨਿੰਮ ਦਾ ਬੂਟਾ ਖੜਾ ਹੈ ਨਾ?
ਹਾਂ, ਨਿੰਮ ਉਰੇ ਬਚ ਗਈ।
ਨਿੰਮਾ ਖੜੀ ਹੋਈ ਇੱਥੇ ਤਾਂ। ਹਾਂ। ਨਿੰਮ ਲੱਜਦੀ ਨਹੀਂ ਤਾਂ।
ਨਿੰਮ ਸੁੱਕ ਗਈਆਂ ਬਹੁਤ।
ਸੁੱਕ, ਮੈਂ ਤੈਨੂੰ ਤਾਂ ਹੀ ਕਹਿੰਦਾ ਵੀ ਨਿੰਮ ਦਾ ਬੂਟਾ ਤਾਂ ਮਿਲਦਾ ਹੀ ਨਹੀਂ ਬਾਈ ਹੁਣ ਕਿਤੇ।
ਨਿੰਮ ਸੁੱਕ ਬਹੁਤ ਗਈਆਂ, ਪਤਾ ਨਹੀਂ ਕਾਹਤੇ, ਬਿਮਾਰੀ ਦੀ ਗੱਲ ਜਦ।
ਇਹਨਾਂ ਨੂੰ ਟਕੋਰ ਕਰਨੀ ਕਿਤੇ ਮੋਚ ਆਈ ਵੀ ਆ, ਆਹ ਨਿੰਮ ਖੜੀ ਆ ਇੱਥੇ।
ਨਾ, ਲਾਉਣੇ ਆ ਬੂਟੇ ਯਾਰ।
ਲਾਉਣੇ ਚਾਹੀਦੇ ਆ।
ਲਾਉਂਦੇ ਆ ਨਿੰਮ ਦੇ। 5-7 ਦਿਨ ਹੋਰ ਰੁਕ ਜਾ।
ਬਰਸਾਤ ਚ ਲਾਉਣੇ ਆ।
ਹਾਂ, 5-7 ਦਿਨ ਤੱਕ ਬਸ। 5-7
ਸ਼ਾਮ ਵਾਲੇ ਬਹੁਤ ਲਿਆਉਣੇ ਖਾਦੇ। ਘੱਟ ਤੇ ਘੱਟ 20-25 ਬੂਟੇ ਮੈਂ ਲੈ ਕੇ ਆਉਣੇ ਆ।
5-7 ਦਿਨ ਤੱਕ ਚੱਲਦੇ ਆ, ਫੇਰ ਲੈ ਕੇ ਆਉਂਦੇ ਆ। ਮੈਂ ਵੀ ਲਾਉਣੇ ਆ, ਮੈਂ ਘਰਾਂ
ਮੀਂਹ ਪੈ ਜਾਵੇ ਇੱਕ, ਫੇਰ ਸੁੱਕਦਾ ਨਹੀਂ ਬੂਟਾ।
ਉਹੀ ਕਹਿੰਦਾ ਮੀਂਹ ਡੀਕਦਾ ਹੈ। ਧਰਤੀ 'ਚ ਮੇਰੀ ਗੱਲ ਸੁਣ ਲੈ, ਉੱਪਰ ਗਿੱਲ ਹੋਊਗੀ, ਫੁੱਟ ਗਿੱਲ ਹੋ ਜੂ, ਹਾਂ। ਉਹਤੇ ਥੱਲੇ ਸੁੱਕ ਪਈ ਆ।
ਹਾਂ।
ਮਾੜਾ ਜਿਹਾ ਬਰਸਾਤ ਪੈਣ ਦੇ, ਲਾਉਂਦੇ ਆ, ਲਾਉਣੇ ਆ, ਫਲ ਵਾਲੇ ਵੀ ਲਾਉਣੇ ਮੈਂ ਕਈ।
ਹੋਰ।
ਸੰਗਤਰੇ ਵੀ ਲਾਉਣੇ ਆ, ਕਿੰਨੂ ਵੀ ਲਾਉਣੇ, ਨਿੰਬੂ ਵੀ ਲਾਉਣੇ, ਸਾਰੇ ਹੀ ਲਾਉਣੇ।
ਜਗ੍ਹਾ ਬਥੇਰੀ ਆ।
ਇਹਦਾ ਦੇਸੀ ਦਵਾਈ ਆ ਬਾਈ, ਬਹੁਤ ਵਧੀਆ ਚੀਜ਼ ਆ ਇਹ।
ਇਹ ਤਾਂ ਊਂ ਵੀ ਲੋਟ ਆ
ਇਹਦਾ ਯਾਰ। ਫੋੜਾ ਫਿਣਸੀ ਤੇ ਰਗੜ ਕੇ ਨਾ ਇਹਨੂੰ, ਪੱਤੇ ਰਗੜ ਕੇ ਇਹਦੇ ਕੁੰਡੇ 'ਚ, ਵਿੱਚ ਗੁੜ ਪਾ ਲਾ, ਇੱਕ ਗਲਾਸ ਪੀ ਲਾ ਇਹਦਾ।
ਕਈ ਊਂ ਵੀ ਖਾ ਜਾਂਦੇ ਤੇ ਦੇਖਿਆ ਮੈਂ ਪੱਤੇ।
ਖਾਂਦੇ ਕਿ ਦਾਤਣ ਕਰਦੇ ਅਗਲੇ।
ਦਾਤਣ ਤਾਂ ਕਰਦੇ, ਊਂ ਵੀ ਖਾ ਜਾਂਦੇ ਤੇ ਇੱਕ ਦੋ ਪੱਤੇ ਊਂ ਵੀ ਖਾ ਜਾਂਦੇ ਤੇ ਦੇਖੀਆਂ।
ਬਹੁਤ ਵਧੀਆ ਇਹ। ਹਾਂ। ਨਿੰਮ ਆ ਜਿਹੜੀ। ਇਹਦਾ ਦੇਸੀ ਦਵਾਈ ਹੈ ਇੱਕ। ਹੁਣ ਹੈ ਉਹ ਨਹੀਂ, ਨਿੰਮਾਂ ਰਹੀਆਂ ਹੀ ਨਹੀਂ, ਨਾ ਕਿੱਕਰ ਰਹੀ, ਨਾ ਨਿੰਮ ਰਹੀ।
ਪੱਕੇ ਦਰਖਤ ਹੀ ਨਹੀਂ ਰਹੇ ਬਾਈ।
ਹੋਰ।
ਜਿਕਣਾ ਨਿੰਮ ਹੋਇਆ, ਟਾਹਲੀ ਹੋਏ, ਪਪੂਲਰ ਹੀ ਪਪੂਲਰ ਆ।
ਇਹਨੇ ਦਾਤਣ ਵੀ ਭਈਆਂ ਨੂੰ ਪਪੂਲਰ ਦੀ ਕਰਨੀਆਂ ਪੈਂਦੀਆਂ ਬਾਈ।
ਨਾ ਨਿੰਮ ਆ ਦੇਖ ਲੈ ਬਹੁਤੇ, ਨਾ ਟਾਹਲੀਆਂ ਰਹੀਆਂ ਬਹੁਤੀਆਂ, ਨਾ ਕਿੱਕਰਾਂ ਏ। ਸਫੈਦਾ ਤਾਂ ਹੈਗਾ ਚੱਲ ਹਲੇ।
ਘੱਟ ਆ, ਇੰਨਾ ਨਹੀਂ ਹੈਗਾ ਆਪਣੇ।
ਪਰ ਇਹ ਦੂਏ ਦਰਖਤ ਨਹੀਂ ਰਹੇ। ਜਿਹੜੇ ਸੜਕ ਦੇ ਨਾਲ ਹੈਗੇ ਆ, ਉਹ ਫਿਰ ਜਦ ਸੜਕ ਚੌੜੀ ਹੁੰਦੀ, ਉਦੋਂ ਵੱਢ ਹੋ ਜਾਂਦੇ ਆ।
ਛਾਵਾਂ ਉਰੇ ਵੀ ਕੰਮ ਦੀ ਆ।
ਛਾਵਾਂ ਜ਼ਰੂਰੀ ਆ ਯਾਰ।
ਹਨਾ? ਵਧੀਆ ਛਾਵਾਂ ਹੈ।
ਵਧੀਆ।
ਕਾਲੇ ਦਾ ਵੀ ਰਹਿੰਦਾ ਹੋਣਾ ਵੋਲਟ ਪੂਰਾ ਉਰੇ। ਇੱਥੇ ਨਹੀਂ ਗਿਰਦਾ ਹੁਣ 250 ਤੇ।
ਵੋਲਟੇਜ ਤਾਂ ਸਾਡੇ ਵੀ ਨਹੀਂ ਗਿਰਦੀ। ਤੈਨੂੰ ਦਿਖਾਈ ਤਾਂ ਹੈਗੀ ਉਦਣ।
ਆਹ ਘਰ ਹੈ ਇਹਨਾਂ ਦਾ ਇੱਥੇ।
ਆਹੋ ਫਿਰ, ਤੈਨੂੰ ਉਦਣ ਦਿਖਾਈ ਤਾਂ ਹੈਗੀ, ਵੋਲਟੇਜ ਆਪਣੀ ਪੂਰੀ ਆ।
ਕੱਲਾ ਇਹ ਕਨੈਕਸ਼ਨ ਮੈਂ ਮੰਨਦਾ ਟੈਂਕੀ ਦਾ ਹੀ ਆ ਟਰਾਂਸਫਾਰਮਰ ਇਹ।
ਹਾਂ।
ਇਹ ਪੂਰਾ ਵੋਲਟ ਰਹਿੰਦਾ ਹੋਣਾ।
ਚੱਕੀ ਦਾ ਉਹਨਾਂ ਦਾ ਅਲੱਗ ਆ।
ਇਹਨਾਂ ਚੱਕੀ ਦਾ ਅਲੱਗ ਲੱਗ ਗਿਆ।
ਹਾਂ।
ਹਨਾ? ਬਹੁਤ ਵੋਲਟ ਰਹਿੰਦਾ ਹੋਣਾ। ਹੋਰ?
ਬਸ, ਚਲੀਏ ਫਿਰ।
ਚੱਲ ਚਲੀਏ, ਦੇਖੀਏ।
ਸਤਿ ਸ਼੍ਰੀ ਅਕਾਲ ਜੀ।
ਲੱਭਿਆ ਹੈ ਕਿੱਧਰ ਹੈ ਕਿ ਨਹੀਂ?
ਲੱਭ ਲਈ, ਪੈੜ ਦੇਖ ਲਈ।
ਹਾਂ। ਦੇਖਤਾ ਸੀ ਕਿੱਧਰ ਫਿਰਦਾ।
ਚਾਚੇ ਲੋਕਾਂ ਦੀ ਵੱਢਦਾ। ਆਹ ਦੇਖ ਲਓ ਵਾਢੇ। ਇਹੀ ਤੇ ਨੁਕਸ ਕੱਢ ਦਿੰਦੇ ਆ। ਆਹ ਲੋਕਾਂ ਦੀ ਵੱਢਦਾ ਚੋਰੀ ਚੋਰੀ। ਨਾ ਤੇਰਾ ਮੋਟਰਸਾਈਕਲ ਦਿਖੇ ਨਾ ਤੂੰ।
ਚੋਰੀ ਚੋਰੀ ਨਹੀਂ ਵੱਢਦਾ ਹੈਗਾ।
ਹੈਂ?
ਹਾਂ। ਚੋਰੀ ਵੱਢਦਾ ਦਿਖਦਾ ਤੈਨੂੰ?
ਉਹਦਾ ਆਪਣਾ ਖੇਤ ਆ।
ਉਹ ਦੇਖ, ਮੋਟਰਸਾਈਕਲ ਵੀ ਲੁਕੋਇਆ ਹੋਇਆ। ਹੈਂ? ਮੋਟਰਸਾਈਕਲ ਵੀ ਲੁਕੋਇਆ ਹੋਇਆ।
ਠੇਕੇ ਵਾਲਾ ਵੀ ਨਹੀਂ ਹੈਗਾ ਬਾਬੇ ਹੈਗਾ।
ਆਹ।
ਆਹ ਦੇਖ ਲੈ ਇੱਧਰ।
ਮੋਟਰਸਾਈਕਲ ਵੀ ਲੁਕੋਇਆ ਪਿਆ, ਆਪ ਹੀ ਕੋਟ ਆਇਆ ਜਾਂਦਾ ਬਸ, ਬੈਠਾ ਹੀ।
ਨਾਂ ਬੋਲਦਾ ਉਹਦਾ।
ਪਤਾ ਕਿ ਸਕੀਮ ਪਰ ਆ ਮੈਂ ਇੱਕ ਪਰ।
ਹਾਂ।
ਇਹ ਸਕੀਮ ਆਏ ਆ।
ਇਹ ਕਿਹੜੀ ਸਕੀਮ ਹੋਈ?
ਜੇ ਮੀਂਹ ਪੈ ਗਿਆ ਬਾਈ ਚਾਂਸ।
ਹਾਂ।
ਸਮਝਿਆ? ਉਰੇ ਆ ਜਾ ਕੋਲ ਨੂੰ। ਬਾਈ ਜੇ ਮੀਂਹ ਪੈ ਗਿਆ ਬਾਈ ਚਾਂਸ। ਆਹ ਖੇਤ ਵਾਹ ਤਾ ਮੱਕੀ ਵਾਲਾ ਸਾਰੇ। ਤੈਨੂੰ ਦਿਖਾਉਂਦਾ ਉਹ ਵੀ। ਹੁਣ ਉਹ ਕੱਖ ਤਾਂ ਸੁੱਕ ਜੂਗਾ ਵਿੱਚੇ।
ਦੇਖ ਲਿਆ ਸੀ।
ਠੀਕ ਹੈ ਨਾ?
ਦੱਸ ਆਪਣੀ ਕਿਹੜੀ?
ਆਹ ਸਕੀਮ ਆਇਆ ਵੀ ਹੁਣ ਲਾਗਾ ਲੈ ਕੇ ਮੈਂ ਸਪਰੇਅ ਕਰਕੇ ਮਿੱਟੀ ਲਾ ਦੂੰਗਾ। ਸਾਰੀ।
ਫਿਰ ਗੱਭੇ ਗੱਭੇ ਰਹਿ ਜੂ।
ਗੱਭੇ ਰਹਿ ਜੂਗਾ, ਗੱਭੇ ਦਾ ਰੂਟਾਵੇਟਰ ਦਿਖਣੀ ਦੇਗਾ ਵੀ ਕਿਆ ਕੀ।
ਇਹ ਸਕੀਮ ਪਹਿਲਾਂ ਕਾਹਤੇ ਨਹੀਂ ਆਈ? ਉਹ ਇੱਧਰ ਨੂੰ ਆ ਗਿਆ ਉੱਥੇ ਵੱਢਦਾ।
ਕਿਹੜਾ?
ਹਾਂ, ਪਹਿਲਾਂ।
ਮੈਂ ਤਾਂ ਪਹਿਲੀ ਫਾਂਟ ਧਰੀ ਵੀ ਆਲ ਘੁੰਮਦਾ ਹੀ ਤੇ।
ਅੱਛਾ।
ਉੱਧਰ ਆ, ਉੱਧਰ ਹੈ ਬਈ ਇੱਕ ਕਿਆਰਾ।
ਖੇਤ ਤਾਂ ਦੇਖ ਲੈ ਕਿੱਡਾ ਉਹੀ ਮੁੱਕ ਜਾਣਾ।
ਇਹ ਤਾਂ ਊਈਂ ਮੁੱਕ ਜਾਣਾ, ਇੱਕ ਪੰਡ ਨਾਲ ਮੁੱਕਣਾ ਹੈ।
ਤੈਨੂੰ ਕਹਿ ਦੇ ਕਿਸੇ ਨੂੰ।
ਕਹਿੰਦਾ ਤਾਂ ਹੈਗਾ ਰੋਜ਼।
ਕਹਿੰਦਾ ਹੈਗਾ ਵੱਢੋ ਜੇ ਵੱਢਣੀ ਹੈ। ਕਿਹਾ ਵਾ ਤਾਂ ਹੈਗਾ।
ਕੱਲ ਕਹਿੰਦਾ ਤਾਂ ਹੈਗਾ ਤਾਂ ਇਹ।
ਹੁਣ ਮੈਂ ਢੋਲ ਵਜਾਵਾਂ ਗਾਵਾਂ ਪਾ ਕੇ। ਆਪਣੇ ਆਪਣੇ ਬੰਦਿਆਂ ਨੂੰ ਕਹਿ ਦਿੱਤਾ ਮੈਂ। ਮੈਂ ਵੱਢੋ ਰੇੜੇ।
ਮੱਕੀ ਨਹੀਂ ਖਾਂਦੇ ਹੁਣ।
ਮੱਕੀ ਨਹੀਂ ਖਾਂਦੇ ਭਾਈ, ਤੇ ਚਰੀ ਖਾਂਦੇ ਆ।
ਓਏ, ਇਹਨਾਂ ਨੂੰ ਕੋਈ ਨਾ, ਇਹਦਾ ਵੀ ਸੁਨੇਹਾ ਆਪਣਾ ਬਾਅਦ ਵਿੱਚ ਵੱਢ ਲਓ, ਮੈਂ ਧਾਨ ਲਾਉਣੇ ਆ। ਇਹਦਾ ਵੀ ਸੁਨੇਹਾ ਆਪਣਾ, ਇੱਥੇ ਆ ਗਈ ਚਰੀ ਦੀ ਵੀ।
ਇਹਦੇ ਵਾਲੇ ਚਰੀ ਖਾਂਦੇ ਭਾਈ।
ਹੈਂ?
ਚਰੀ ਖਾਂਦੇ।
ਤੂੰ ਪਹਿਲਾਂ ਹੀ ਵੱਢ ਲਿਆ ਤੇ।
ਆਹ ਜਿਹੜੀ ਮੱਕੀ ਹੈ ਨਾ, ਆਹ ਬਹੁਤ ਕੰਮ ਦੇ ਖਾਂਦੇ ਡੰਗਰ।
ਇਹਦੇ ਕੱਖ ਠੰਡੇ ਖਾਂਦੇ ਆ ਨਾ।
ਇਹ ਠੰਡਾ ਥੱਲੇ ਕੱਖ ਬਹੁਤ ਆਉਂਦਾ ਇਹਦੇ।
ਆ ਸਾਰੇ ਕੱਖ ਵਧੀਆ ਯਾਰ ਇਹ।
ਫੀਡ ਨਾਲ ਤਾਂ ਖਾ।
ਹੈ ਕਿ ਨਹੀਂ? ਫੇਰ?
ਠੀਕ ਹੈ ਜੀ।
ਹਾਂ। ਮੈਂ ਕਿਹਾ ਹੁਣ ਆਹ ਦੇਖ ਇੱਧਰ, ਆਹ ਪੱਟ ਨੂੰ ਸਾਰੀ ਸਪਰੇਅ ਕਰਕੇ ਐਨ ਮਿੱਟੀ ਮੁੱਟੀ ਲੱਗ ਜੂਗੀ ਐਨ।
ਨਾਲੇ ਲਫਾਫਾ ਲੱਗ ਜੂ।
ਨਾਲੇ ਹਵਾ ਲੱਗ ਜੂਗੀ, ਨਾਲੇ ਮਿੱਟੀ ਲੱਗ ਜੂਗੀ ਐਨ।
ਨਾਲੇ ਦੀ ਫਾੜ ਮਾਰ ਕੇ।
ਰੋਟਾਵੇਟਰ ਦੀ ਦੂਰੀ ਫਾਂਟ ਘੁੰਮੀ ਵੀ ਘੁੱਬਲ ਬਣਾ ਲੈਣੀ ਦੀ।
ਨਾਲੇ ਲਫਾਫਾ।
ਪਾੜੇ ਪਾਈ ਵੀ ਆਹੋ।
ਨਾਲੇ ਲਫਾਫਾ ਲਾ ਦਿਓ ਬਾਅਦ ਚ ਆਪਣਾ।
ਪਾੜੇ ਪਾਈ ਵੀ ਆਹੋ। ਆ ਜਾ।
ਇੱਥੇ ਤਾਂ ਲਫਾਫਾ ਹੀ ਲਾ ਕੇ ਫਾਇਦਾ।
ਆ ਜਾ।
ਉਹ ਇੱਧਰ ਨੂੰ ਨੇੜੇ ਆ।
ਉਹ ਆਹ ਵੀ ਨੇੜੇ ਆ।
ਆ ਨੇੜੇ ਆ ਜਮਾ ਹੀ ਉਰੇ।
ਇੱਥੇ ਨੂੰ ਆ ਜਾ।
ਇੱਧਰ ਨੇੜੇ ਆ।
ਲਾਹੌਰਾ ਕੋਲ ਤਾਂ ਹੈਗਾ, ਦੇਖ ਜਿੱਥੇ ਤਾਂ ਮੋਟਰਸਾਈਕਲ ਖੜਾਇਆ ਵਾ।
ਪਾਣੀ ਪੂਣੀ ਲਿਆਇਆ ਕਰ ਨਾਲ, ਜਿਹੜੇ ਸਾਹਮਣੇ ਲੁੱਕੇ।
ਹਾਂ, ਲਿਆਉਂਦਾ ਚਾਦਰ ਆ ਇਹ।
ਮੇਰੀ ਗੱਲ ਸੁਣ, ਚਾਦਰ ਵੀ ਐ ਰੱਖੀ ਵੀ ਲਾਲ ਬੱਤੀ ਵਾਲੀ। ਲਾਲ। ਠੀਕ ਹੈ ਜੀ। ਆਹ ਸਾਰਾ ਬਾਤ ਤਾਂ ਕੱਖ ਬਹੁਤ ਆ ਇਹਦੇ ਮਾ। ਹੁਣ ਵਾਇਆ ਵਾ ਬਾਈ ਇਹਦੇ ਵਿੱਚ, ਇੱਧਰ ਤਾਂ ਵਿੱਚ ਇਹਦੇ ਗੁੰਮ ਹੋ ਜਾਣਾ।
ਉਹ ਨਾਲੇ ਧੁੱਪਾ ਬਹੁਤ ਪੈਂਦੀ ਆ, ਕੱਲ ਨੂੰ ਸੁੱਕ ਜਾਣਾ ਇਹਨੇ।
ਉਹੀ ਨੂੰ ਬਸ ਨੂੰ ਫਾਲੇ ਮਾਰਨੇ।
ਦੁਪਹਿਰੇ ਇਹ ਤਾਂ ਬਾਈ ਦੁਪਹਿਰੇ ਨੂੰ ਆ।
ਫਾਲੇ ਮਾਰ ਦੂੰ ਇੱਕ ਵਾਰੀ।
ਅਸੀਂ ਬਾਈ, ਅਸੀਂ ਤਾਂ ਉਹ ਪੈੜ ਦੇਖ ਲਈ ਤਾਂ ਪਤਾ ਲੱਗ ਗਿਆ।
ਹਾਂ, ਮੈਂ ਤੈਨੂੰ ਫੋਨ ਕਰਦਾ ਤਾ। ਕਹਿੰਦਾ ਆ ਕੇ ਪੈੜ।
ਹਾਂ।
ਮੈਂ ਚੱਲ ਫਿਰ।
ਕਿਤੇ ਤਾਂ ਮਿਲੂਗਾ ਹੀ। ਨਹੀਂ ਬਸ ਹੁਣ ਮੱਗ ਵਾਲਾ ਗੰਨੇ ਮਾ ਤਾਂ ਮਿਲੂਗਾ ਹੀ। ਹਾਂ। ਆ ਰਹਿ ਗਈ 5-7 ਦਿਨ ਦੀ।
ਹਾਂ।
ਬੰਟੀ ਨਹੀਂ ਵੱਢ ਕੇ ਜਾਂਦੇ, ਕਾਲੇ ਨੂੰ ਕਿਹਾ ਵੱਢ ਲੈ ਜਾ।
ਕਾਲੇ ਨੇ ਤਾਂ ਫਿਰ 2 ਦਿਨ ਚ ਮੰਗਾ ਦੇਣੀ।
ਦੋ ਤਿੰਨ ਜਣੇ ਵੀ ਆਂਦੇ ਆ, ਵੱਢ ਦੇਣੀ ਅਸੀਂ।
ਫਿਰ ਤਾਂ 5-4 ਦਿਨ ਦੀ ਉਹ ਹੈ।
ਹਾਂ, 5-4 ਦਿਨ ਦੀ ਹੋਰ ਆ ਇਹ।
ਨਾ ਨਾ, ਵਧੀਆ ਸਮਾਂ ਆ, ਸੁੱਕ ਪੱਕੇ ਚ ਵਾਹ ਕੇ ਬੀਜ ਹੋ ਜਵੇ ਨਾ ਵਧੀਆ।
ਹੁਣ ਆਹ ਮੋਟਰ ਮਾਟਰ ਸਾਫ਼ ਕਰ ਦੇਣੀ ਐ ਫਿਰ। ਆਹ ਜਿਹੜਾ ਹੁਣ ਕੱਖ ਕੰਡਾ ਨਾ ਸਾਫ਼ ਹੋ ਜੂ ਇੱਕ ਵਾਰੀ। ਜੇ ਮੈਂ ਦਾਤੀ ਲੈ ਕੇ ਬੈਠ ਗਿਆ, ਸਾਰੀ ਲੜੀ ਪਹਿਲਾਂ ਕੱਖ ਵੱਢ ਦੇਣਾ ਮੈਂ ਇਹਦਾ। ਸਪਰੇਅ ਨਹੀਂ ਕਰੂੰਗਾ।
ਐ ਪਰ ਤਾਂ ਲੋੜ ਹੀ ਨਹੀਂ ਸਪਰੇਅ ਦੀ। ਮੋਟਾ ਉਹ ਕੱਖ ਆ ਇਹਦੇ ਦੂਆ ਬੂਝੇ ਵਾਲਾ।
ਅਜੇ ਜੈਲੇ ਨੇ ਪਨੀਰੀ ਬੀਜਣੀ ਆ, ਤਿਆਰ ਕਰੀ ਵੀ ਆ।
ਉਹ ਆਪ ਇਹਦੇ ਵਾਸਤੇ।
ਇਹ ਵਾਸਤੇ ਬਾਜਰੇ।
ਬਾਜਰੇ ਵਾਸਤੇ।
ਬੀਜਣੀ ਆ ਜਾਂ ਉਹਨੇ। ਤਾਂ ਬਾਜਰਾ ਵੱਢ ਕੇ ਫੇਰ ਉਹਨੇ ਲੇਟ ਲਾਉਣੀ ਹੈ 26।
ਫਿਰ ਤਾਂ ਅਸੀਂ ਬਹੁਤ ਗੇਤੀ ਲਾ ਦੇਣੀ ਚਰੀ ਵਾਲੇ ਚ। ਚਰੀ ਵਾਲੇ ਚ ਅਸੀਂ ਤਾਂ ਬਹੁਤ ਗੇਤੀ ਲਾ ਦੇਣੀ। ਮੈਂ ਲਾਉਣੀ ਆ ਬਾਈ ਉਹ ਚ 15 ਦੇ ਬਾਅਦ। 15 20 ਵੀ ਹੋ ਜਵੇ ਚਾਹੇ।
ਕਿਹੜੇ ਚ? ਉਹਦੇ ਚ?
ਹਾਂ।
ਤੇਰਾ ਵੀ ਤਾਂ 15-20 ਨੂੰ ਲੱਗਣਾ ਆ।
ਆ ਵੀ ਤਾਂ 15-20 ਨੂੰ ਲੱਗਣਾ। ਇਹ ਵੀ ਤਾਂ ਪਹਿਲਾਂ ਲੱਗ ਜਾਣਾ।
ਮੈਂ 25 ਨੂੰ ਬੀਜੀ ਦੀ ਪਨੀਰੀ ਉਹਦੀ।
ਹਾਂ। ਦੇਖ ਹੁਣ ਤੂੰ ਆਏ ਹਿਸਾਬ ਲਾ ਲਾ ਤੂੰ, ਕੈ ਦਿਨ ਦੀ ਹੋਊਗੀ ਤੇਰੇ ਹਿਸਾਬ ਨਾਲ ਇਹ?
ਜਿਹੜੇ ਹਿਸਾਬ ਨਾਲ ਤੇ ਬੰਦੇ ਗਣਾਤੇ ਤਾਂ 4-5 ਦਿਨ ਦੀ ਆ।
ਨਹੀਂ, ਵੱਧ ਹੈ।
ਹਾਂ।
ਵੱਧ। 4-5 ਦਿਨ ਨਹੀਂ। ਇਹਨੂੰ ਘੱਟ ਤੇ ਘੱਟ 10-15 ਦਿਨ ਹੋ ਗਏ ਵਾਢਾ ਲੱਗੇ ਨੂੰ। 10 ਦਿਨ।
ਨਾ, ਰਹਿ ਕਿੰਨੇ ਦਿਨ ਦੀ ਗਈ?
ਬਸ 5-7 ਦਿਨ ਦੀ ਹੋਰ ਆ।
ਬਸ।
10 ਕੁ ਦਿਨ ਦੀ ਲਾ ਲਾ ਯਾਰ। ਠੀਕ ਨਹੀਂ ਗੱਲ? ਆਪਣਾ ਬਾਜਰਾ ਹੋ ਜਾਣਾ।
ਚਾਚੇ ਦਾ ਦੇ ਬੱਲੋਂ ਵਲਦਾ ਦਿਖਦਾ ਨਹੀਂ, ਹੁਣ ਇਹ ਨਹੀਂ ਹੁੰਦਾ ਵੀ ਲਾ ਦਈਏ।
ਕਿਆ?
ਵੀ ਬੱਲੋਂ ਵਲਦਾ।
ਉਹ ਨਹੀਂ, ਫਿਰ ਸਾਡੀ ਪਨੀਰੀ ਹੋ ਜਾਣੀ, ਫਿਰ ਹਾਈਬ੍ਰਿਡ ਆ ਉਹ, ਤੇਰਾ ਟਾਈਮ ਟੱਪ ਗਿਆ, ਕੋਈ ਫਾਇਦਾ ਨਹੀਂ ਉਹਦਾ ਯਾਰ।
ਹਾਂ, ਫਿਰ ਤਾਂ ਪੱਕੜ ਹੋ
ਬੀਜ ਮਹਿੰਗਾ ਹੈ।
ਨਾ, 26 ਕਿੱਥੇ ਲਾਉਣੀ ਫਿਰ?
ਕਿਹੜੀ?
26।
26 ਦਾ ਤੈਨੂੰ ਦੱਸਿਆ ਵੀ ਜੇ ਬੂਟੇ ਵਿਕ ਗਏ ਤਾਂ ਲਾ ਲੈਣੀ, ਨਹੀਂ ਕਾਲੇ ਵਰਗੇ ਦਾ ਕੰਮ ਸਾਰ ਦੇਣਾ ਆਪਾਂ ਨੇ। ਠੀਕ ਨਹੀਂ ਗੱਲ?
ਨਹੀਂ, ਬੂਟੇ ਜੇ ਲਾ ਦਿਓ।
ਕਿਆ ਮੰਨੀ? ਉਹਦੇ ਮੈਨੂੰ ਮੈਂ ਤਾਂ ਬਈ ਕਿੱਲਾ ਤਾਂ 26 ਤੇ ਲਾਉਂਗਾ ਹੀ, ਪਨੀਰ ਵਾਲਾ ਵੀ 26 ਤੇ ਲਾ ਦੂੰਗੇ। ਠੀਕ ਨਹੀਂ ਗੱਲ? ਜਿਹੜੀ ਬਚ ਗਈ ਫਿਰ ਪਟਾ ਦੂੰਗੇ, ਕਿਹਦਾ ਕੰਮ ਸਰ ਜੂ।
ਨਾ ਨਾ, ਕੋਈ ਨਹੀਂ।
ਠੀਕ ਨਹੀਂ ਗੱਲ? ਆਪਾਂ ਨੇ ਕਿਆ ਕਰਾਉਣਾ ਹੈ? ਮੈਂ ਤਾਂ ਆਫ ਹੀ ਗਿਆ, ਮੈਂ ਪੱਟ ਲਾ ਰਾਜੇ ਨੂੰ, ਮੈਂ ਜਿਹੜੀ ਖੜੀ ਹੈ।
ਕਿਹੜੀ?
ਗੁੱਟੀਆਂ ਜੇ ਸਾਫ਼ ਕਰਦੇ ਉਹਨੂੰ ਮਹਾਂ।
ਲੱਗਣੀ ਨਹੀਂ ਉਹਦਾ ਜਗ੍ਹਾ। ਹੈਂ? ਤੇ ਲੱਗ ਜੂ?
ਲੱਗ ਜਾਣੀ, ਕਿੰਨੀ ਕੁ ਵਿੱਘਾ ਦਾ ਹੈਗਾ?
1.5 ਕੁ ਵਿੱਘਾ ਕਹਿੰਦਾ।
1.5 ਵਿੱਘਾ ਕਿੱਥੇ, ਵਿੱਘਾ ਹੈਗਾ।
ਇਹ ਤਾਂ ਲੱਗ ਜਾਣੀ।
ਲੱਗ ਜਾਣੀ, ਉਹ ਸਾਡਾ ਬਹੁਤ ਪਨੀਰੀ ਖੜੀ ਹੈ। ਮੈਂ ਕਿਹਾ ਇੰਨੀ ਕੁ ਤੇਰੀ ਲੱਗ ਜਾਣੀ, ਦੇਖ ਲੈ ਭਾਈ, ਇਹਨੂੰ ਪੁੱਛ ਕੇ ਪਟਾ ਲਾ। ਠੀਕ ਨਹੀਂ ਗੱਲ? ਨਹੀਂ ਪੱਟੂ, ਨਹੀਂ, ਡੱਕੇ ਲਾਉਣੇ ਆ ਤਾਂ ਲਿਜਾਉਂਗੇ ਹੀ।
ਉਹ ਭਾਈ, ਪਰ ਡੱਕੇ ਲਾਉਣੇ ਵਾਲਾ ਕੰਮ ਨਹੀਂ ਹੈ।
ਡੱਕੇ ਤਾਂ ਮਾਥਣ ਨਹੀਂ ਲਾਣੇ ਇੰਨੇ ਤਾਂ।
ਤੇ ਭਾਈ, ਤੁਹਾਡੇ ਵਾਲੇ ਬਹੁਤ ਵਧੀਆ ਲਵਾਈ ਕਰਦੇ ਆ।
ਕਿਹੜੇ?
ਇਹਨਾਂ ਵਾਲੇ।
ਇਹਨੂੰ ਦਿਖਾ ਕੇ ਲਿਆਉਣੀ ਮੈਂ, ਵਧੀਆ ਕਰਦੇ ਆ।
ਇਹ ਤਾਂ ਗੋਲ ਰੌਲਾ ਪਾਉਂਦਾ।
ਹਾਂ, ਵਧੀਆ ਕਰੀ ਹੋਈ ਭਾਈ।
ਵਧੀਆ ਕਰੀ ਵੀ ਹੈ।
ਕਾਹਤੇ?
ਮੈਂ ਕਹਾਂ ਹੁਣ ਘਰ ਹੁਣ 5 ਕਿੱਲੇ ਦੇਖੀ ਲਾਉਂਗੇ ਹੁਣ।
ਉਹ ਤਾਂ ਕਹਿੰਦੇ ਨਾ, ਨਾ, ਉਹ ਤਾਂ ਕਹਿੰਦੇ ਹਰਸ਼ਵੀਰ ਨੇ ਸਾਡੇ ਵੀਡੀਓ ਚ ਕਿਹਾ ਵੀ ਇਹ ਬਹੁਤ ਵਧੀਆ ਲਾਉਂਦੇ ਆ।
ਹਾਂ, ਬਹੁਤ ਵਧੀਆ ਕਹਿੰਦੇ ਹੀ ਤਾਂ ਸਾਲਿਆਂ ਨੂੰ ਬਹੁਤ ਵਧੀਆ ਲਾਉਂਦੇ ਆ, ਹੁਣ ਜ਼ਿਆਦਾ ਹੀ ਚੌੜਾ ਹੋਈ ਜਾਂਦੇ ਫਿਰ ਇਹ। ਹਾਂ, ਜੇ ਕਹੇ ਤਾਂ। ਇੱਕ ਮਾਰਕੀਟ ਬਣਾਉਂਦੇ, ਇੱਕ ਫਿਰ ਚੌੜਾ ਕਰਦੇ ਆ ਉਹ। ਹੈ ਕਿ ਨਹੀਂ? ਨਤੀਆ ਤਾਂ ਫਿਰ ਉਹ ਨੱਚਦਾ।
ਹਰਸ਼ਵੀਰ ਕਿੱਧਰ ਅੱਜ?
ਹਰਸ਼ਵੀਰ ਗਿਆ ਆਪਣੇ ਸਸੁਰਾਲ।
ਆ ਤੇਰੇ ਸਸੁਰਾਲ।
ਬਾਟ ਲੰਬੀ ਆ, 2 ਘੰਟੇ ਜਾਣੇ ਨੂੰ, ਦੋ ਆਉਣੇ ਨੂੰ, 9-10 ਵਜੇ ਵੜੂਗਾ।
ਮੁੜ ਕੇ ਆਉਣਾ ਅੱਜ?
8 ਵਜੇ ਗਿਆ, ਹਾਂ।
ਮੁੜ ਕੇ ਆਉਂਗਾ ਸ਼ਾਮ ਨੂੰ?
ਆਉਣਾ ਪੈਣਾ ਬਾਈ, ਧਾਨਾਂ ਦਾ ਕੰਮ ਹੈ ਹੁਣ।
ਮੈਂ ਕਹਿੰਦਾ ਸਵੇਰੇ ਆ ਜਾਵੇ, ਚੱਲ ਇੰਨੀ ਵੀ ਕਾਹਲੀ ਆ।
4-5 ਵਜੇ ਤੁਰ
ਸਵੇਰੇ 4-5 ਵਜੇ ਤੁਰ ਪਵੇ।
ਇੱਕ ਗੱਲ ਦੇਖੀ ਆ ਮੈਂ। ਹੈ ਬਾਈ, ਜਿੰਨਾ ਚਿਰ ਬੰਦੇ ਚੱਲਦੇ ਖੜਦਾ ਨਹੀਂ ਹੈਗਾ। ਆਪਣੀ ਗੱਲ ਕਰਦਾ ਮੈਂ।
ਕੋਈ ਵੀ ਸਰੀਰ ਜਿੰਨਾ ਚਿਰ ਚੱਲਦਾ। ਤਮਾ ਪਿੰਜੇ ਪੇ ਪਈ ਨੂੰ ਵੀ ਰਹਿੰਦੀ, ਉਹ ਕਰ ਲੋ, ਉਹ ਕਰ ਲੋ। ਜਦ ਮਰ ਗਿਆ ਫੇਰ ਕਹਾਣੀ ਖਤਮ ਹੈ।
ਕਹਾਣੀ ਖਤਮ ਹੈ। ਬਾਕੀ ਬਾਈ ਨਿਆਣਿਆਂ ਨੂੰ ਪੁੱਛਣੇ ਚਾਹੀਦੇ ਗਾਹਾਂ ਸਿਆਣੇ। ਠੀਕ ਨਹੀਂ ਗੱਲ? ਸਭ ਤੋਂ ਬੜੀ ਗੱਲ ਇਹ ਹੈ।
ਬਿਲਕੁਲ।
ਹੈ ਕਿ ਨਹੀਂ?
ਬੰਦਾ ਸਾਰੀ ਉਮਰ ਕਰਦਾ
ਸਾਰੀ ਉਮਰ ਕਰਦਾ ਮਰ ਜਾਂਦਾ।
ਐਂਡ ਜਾ ਕੇ ਪੁੱਛਦੇ।
ਐਂਡ ਜੇ ਜਿਹਦੇ ਪੁੱਛਦੇ ਨਹੀਂ, ਬਹੁਤ ਮਾੜੀ ਗੱਲ ਹੈ। ਐ ਨਹੀਂ ਵੀ ਸਾਰੇ ਦਸੇ ਉਂਗਲੀਆਂ ਇੱਕ ਜੀਆਂ।
ਪੰਜ।
ਪੰਜ ਦੇ ਵੀ ਘੱਟੇ ਰੱਖ ਲਾ।
ਪੰਜ ਚ ਦੋ ਤਾਂ ਇੱਕ ਇੱਕ ਜਰੇ ਹੋ ਜਾਣੀਆਂ।
ਆ ਗਿਆ, ਪੰਜ ਹੋ ਗਈਆਂ।
ਇਹਦੇ ਵੀ ਘੱਟ ਰੱਖ ਲਾ ਤੂੰ ਵੀ। ਐ ਮੰਨ ਕੇ ਚੱਲ ਵੀ ਹੁੰਦੇ 10-20 ਬੰਦੇ ਇਹ ਜਿਹੇ, ਜਿਹੜੇ ਨਹੀਂ ਪੁੱਛਦੇ, ਠੀਕ ਨਹੀਂ ਗੱਲ? ਨਾਲੇ ਸਿਆਣਾ ਸਾਰੀ ਉਮਰ ਕਰਦਾ ਹੀ ਮਰ ਜਾਂਦਾ ਹੈ।
ਹੋਰ, ਹੋਰ, ਸਾਰੀ ਉਮਰ ਨਿਕਲਣੀ ਕੱਢੀ ਚਾਹੇ ਕੋਈ ਨੌਕਰੀ ਕਰਦਾ, ਚਾਹੇ ਕੋਈ ਖੇਤੀ ਕਰਦਾ, ਜੋ
ਸਾਰੀ ਉਮਰ ਨਿਕਲ ਜਾਂਦੀ ਹੈ। ਬਾਕੀ ਆਪਣੇ ਮਾਂ ਬਾਪ ਦਾ ਕਹਿਣਾ ਬਾਈ ਮੰਨਣਾ ਚਾਹੀਦਾ।
ਹਾਂਜੀ।
ਉਹ ਸਿੱਧੀ ਸਲਾਹ ਦਊਗਾ, ਪੁੱਠੀ ਨਹੀਂ ਦਊਗਾ ਕਦੇ ਵੀ। ਤਜਰਬਾ ਦੇਖ ਲਈ, ਬਾਅਦ ਵਿੱਚ ਸੋਚ ਲਿਓ। ਸਮਝਿਆ?
ਠੀਕ ਹੈ ਜੀ।
ਹਾਂ।
ਮੰਨੋ ਜ਼ਰੂਰ, ਚੱਲ ਜੇ ਪੁੱਠੀ ਵੀ ਦੇ ਹੋਗੀ ਕਈ ਵਾਰੀ।
ਸਿੱਧੀ ਆ ਜਾਂਦੀ ਆ ਉਹ ਵੀ, ਹਾਂ, ਠੀਕ ਤਾਂ।
ਉਹ ਜੇ ਕਦੇ ਪੁੱਠੀ ਵੀ ਸਲਾਹ ਦੇ ਹੋਊਗੀ, ਦੁਬਾਰਾ ਸਿੱਧੀ ਹੋ ਜੂ, ਤਾਂ ਕਿਆ ਹੋ ਜੂ।
ਹਾਂ।
ਜ਼ਰੂਰੀ ਥੋੜੋ, ਗਲਤੀ ਤਾਂ ਬੰਦੇ ਦੀ ਹੁੰਦੀ ਆ।
ਐ ਨਹੀਂ, ਐ ਠੀਕ ਹੈ।
ਉਹ ਗਲਤੀ ਤਾਂ ਬੰਦੇ ਦੀ ਹੁੰਦੀ ਆ।
ਹਾਂ।
ਚਾਹੇ ਸਿਆਣਾ, ਚਾਹੇ ਨਿਆਣਾ।
ਸਿਆਣਾ ਚਾਹੇ ਨਿਆਣਾ।
ਗਲਤੀ ਤਾਂ ਬੰਦੇ ਨੇ ਹੀ ਕਰਨੀ ਆ।
ਬਾਪੂ ਐ ਨਹੀਂ, ਐ ਠੀਕ ਹੈ। ਜੇ ਮੁੰਡਾ ਗਲਤ ਆ ਤਾਂ ਉਹਨੂੰ ਸਮਝਾ ਲਾ ਭਾਈ, ਐ ਨਹੀਂ, ਐ ਠੀਕ ਹੈ।
ਚਾਹੇ ਮੈਂ ਆ, ਚਾਹੇ ਤੂੰ ਆ, ਗਲਤੀ ਤਾਂ ਬੰਦੇ ਦੀ ਹੋਣੀ ਆ।
ਬਿਲਕੁਲ ਜੀ।
ਗਰਮੀ ਯਾਰ ਬਹੁਤ ਹੋ ਗਈ ਹੈ ਨਾ।
ਗਰਮੀ ਆ।
ਹੁਣ ਗਰਮੀ, ਮੀਂਹ ਆਊਗਾ 5-7 ਦਿਨ ਤੱਕ ਦੱਸਿਆ ਵਾ।
ਦੱਸਿਆ ਪਿਆ ਬਾਈ।
ਇੱਕ ਸਾਲੀ ਉਰੇ ਊਣੀ ਹਵਾ ਲੱਗਦੀ ਹੈ, ਇੱਧਰ ਗੰਨਾ, ਇੱਧਰ ਮੱਕੀ। ਮੈਂ ਤਾਂ ਐਂ ਜਾਂਦਾ ਫਾਂਡ ਦੱਬੀ, ਇੱਥੇ ਤੇ ਗਿਆ ਮੈਂ ਉਰੇ ਤੇ। ਮੈਂ ਕੱਲ ਨੂੰ ਮੈਂ ਸਿਰੇ ਲਾ ਦੇਣੀ ਇਹ। ਰੂਟਾਵੀਟਰ ਘੁੰਮਦਾ ਕਰ ਦੇਣਾ ਵਾ ਕੱਲ ਨੂੰ ਇੱਥੇ ਨੂੰ ਉੱਪਰ ਨੂੰ ਇਹ।
ਤੇ ਥੋੜੀ ਹੋਰ ਚੌੜੀ ਵੱਢ।
ਹਾਂ।
ਉਹ ਚੌੜੀ ਹੋਰ ਵੱਢ ਫਿਰ।
ਨਾ, ਨਾ, ਕੱਲ ਨੂੰ। ਕਿਆ?
ਚੌੜੀ।
ਨਾ, ਨਾ, ਹੈਗੀ ਬਹੁਤ ਚੌੜੀ।
ਲੈ ਕਿੱਥੇ ਆ ਦੇ ਤਾਂ ਸੀ, ਰੂਟਾਵੀਟਰ ਕਿੱਥੇ ਫਿਰਦਾ ਇੱਧਰ ਤੇਰਾ?
ਉਹ ਇੱਥੇ ਖੜ ਕੇ ਦੇਖ ਤੂੰ।
ਉਹ ਮੈਂ ਦੇਖ ਲਈ।
ਖੜ ਜਾ, ਹੁਣੀ ਕਰਮਾ ਮਾਰ ਕੇ।
ਲੈ ਰੂਟਾਵੀਟਰ ਤਾਂ ਦੇਖ ਲੈ ਇੱਧਰ ਕਿੱਥੇ ਫਿਰਦਾ, 9 ਫੁੱਟ ਦਾ।
ਹਾਂ, ਇੱਕ ਠੀਕ ਹੈ ਨਾ ਗੱਲ ਹੀ।
ਠੀਕ ਹੈ, ਨਹੀਂ ਕਰਦਾ।
ਦੋ ਕਲਮਾਂ ਦਾ 11 ਫੁੱਟ ਬਣਦਾ।
ਦੇਖੀ।
ਇੱਕ, ਦੋ, ਉਨਾ ਹੀ ਆ ਪੂਰਾ, ਇਹ ਹੋਰ ਵੱਢ ਦੂੰਗਾ ਚਾਰ ਚਾਰ ਉਂਗਲ।
ਵੱਢ ਹੋਣਾ।
ਵੱਢ ਦੂੰਗਾ ਇੱਥੇ, ਇਹਦੀ ਸਿਰ ਚੱਕ ਦੂੰਗਾ ਇਹ।
ਤੈਂ ਤਾਂ ਮਿਣ ਕੇ ਵੱਢਤੀ, ਉਹ ਚਲਾਉਣੇ ਵਾਲਾ ਥੋੜੀ ਮਿਣ ਕੇ ਚਲਾਉਂਦਾ।
ਹਨਾ?
ਆ ਦੇ ਲਾ, ਮੱਕੀ ਇੱਧਰ ਆਈ ਵੀ ਹੈ ਤੇਰੀ ਵਿੱਚ।
ਮੈਂ ਤਾਂ ਹੀ ਕਹਿੰਦਾ ਇਹਦੀ ਸਿਰ ਚੱਕ ਦੂੰਗਾ ਹੋਰ। ਇਹਦੀ ਸਿਰ ਚੱਕ ਦੂੰਗਾ ਇਹ। ਕੱਲ ਨੂੰ ਵੱਢ ਦੂੰਗਾ ਇੱਥੇ ਤੇ।
ਦੂਏ ਮੋੜ ਭਗਤ ਨੂੰ ਵੀ ਸਰਵਾ ਲਓ ਵਿਚਾਰੇ ਨੂੰ, ਜਿਹੜਾ ਲੱਤਾ ਵਾ।
ਕਿਆ?
ਮੋਟਰਸਾਈਕਲ। ਹਾਂ।
ਸਰਵਾਉਂਗੇ, ਟਾਈਮ ਹੀ ਨਹੀਂ ਲੱਗਦਾ ਯਾਰ।
ਆ ਟਾਈਮ ਨੂੰ ਨਹੀਂ ਲੱਗਦਾ ਤੁਹਾਡਾ।
ਟਾਈਮ ਲੱਗਦਾ ਹੀ ਨਹੀਂ, ਹੁਣ ਕਿਆ ਕਰੀਏ? ਆਹ ਹੁਣ ਆਇਆ ਮੱਕੀ ਵੱਢਣ, ਸਾਲੀ ਨੀਂਦ ਆ ਗਈ। ਉਹ ਮੈਨੂੰ, ਮੈਂ ਕਿਆ ਕਰਿਆ, ਮਹੱਲਾ ਪੈ ਜਾਵਾਂ ਘੜੀ ਤੇ ਤੇਰੇ ਕੋਲ ਤੇ ਆਇਆ। ਮੈਂ ਹਾਲੀ ਧੁੱਪ ਆ ਲੈ, ਮੈਂ ਪੈ ਜਾਵਾਂ ਮਾੜਾ।
ਏਸੀ 'ਚ ਤਾਂ ਨੀਂਦ ਆਉਣੀ ਓ ਆ।
ਨੀਂਦ ਆ ਗਈ। ਘਰ ਦੇ ਕਹਿੰਦੇ 6 ਵੱਜ ਗਏ, ਕਹਿੰਦੇ ਜਾ ਹੁਣ ਤਾਂ ਕੱਖਾਂ ਨੂੰ ਜਾ। ਨੀਂਦ ਆ ਗਈ ਤੇਰੀ ਠੰਡ ਮਾ। ਆ ਉਹੀ ਉੱਥੀ ਤਾੜੇ, ਉਹੀ ਤਾੜੇ ਫੇਰ ਆ ਗਏ ਹੁਣ। ਕਿਉਂ ਦੀ ਗਰਮੀ?
ਹਾਂ।
ਵਾਹ। ਲਾਈਟ ਕਿੰਨੇ ਟਾਈਮ ਬਾਅਦ ਆਈ ਫਿਰ?
ਲਾਈਟ ਖਾਸੀ ਦੇਰ ਬਾਅਦ ਆਈ ਆ, 1.5-2 ਘੰਟੇ ਦਾ ਕੱਟ ਲਾ ਗਈ।
2 ਘੰਟੇ ਦਾ?
ਲਾ ਗਈ ਹੋਣੀ।
2 ਘੰਟੇ ਦਾ?
ਡੇਢ ਦੋ।
ਸਾਡਾ ਪਪੂਲਰ ਆਏ ਨੇ ਫਿਰ ਉਹ। ਕੱਲ ਨੂੰ ਫੇਰ।
ਆ ਤੜਕੇ ਨੂੰ ਆਉਣੀ 4 ਵਜੇ।
ਬਸ ਫਿਰ ਚੱਲੀ
ਬਾਈ, ਇਹਨਾਂ ਨੇ ਆਏਂ ਨਹੀਂ ਕਰਿਆ ਹੈਗਾ, ਤਿੰਨ ਵਾਰੀ ਨਹੀਂ, ਦੋ ਵਾਰੀਆਂ ਕਰਤੀਆਂ।
ਡਬਲ ਨਹੀਂ ਦਿੰਦੇ ਹੈਗੇ।
ਵਾਰੀਆਂ ਗਲਤ ਆ ਬਾਈ, ਦੋ।
ਠੀਕ ਆ ਯਾਰ।
ਉਹ ਚਾਰ ਮਾ ਬਣ ਗਈ ਸਾਲਾ, ਚਾਲ ਚਾਰ ਮਾ ਬਣਦੀ ਐ, ਦੋ ਮਾ ਨਹੀਂ ਬਣਦੀ ਚਾਲ।
ਹੁਣ ਨਾ ਦੋ ਉਹ ਨਹੀਂ ਕਰਦੇ ਕਿ ਡਬਲ ਨਹੀਂ ਆਉਂਦੀ ਹੈਗੀ।
ਹਾਂ।
ਉਹ ਫਿਰ ਡਬਲ ਨਹੀਂ ਆਉਂਦੀ, 4 ਦਿਨ ਤਾਂ ਕਰਨ।
ਚੱਲ ਕੋਈ ਨਹੀਂ, ਹੁਣ ਸਵੇਰੇ 4 ਵਜੇ ਆਉਣੀ, ਮੈਸੇਜ ਆਇਆ ਤਾਂ ਹੁਣ।
ਇਹਦਾ ਆ ਗਿਆ।
ਹਾਂ, ਬਿਰਲਾ 12 ਵਜੇ। ਹਾਂ, ਦਿਨ ਚ।
ਆਹ ਕੰਮ ਗਲਤ ਹੋ ਜਾਂਦਾ। 4 ਦਿਨ ਹੋਵੇ ਨਾ, ਬੰਦਾ ਕੱਦੂ ਕਰ ਦਿੰਦਾ ਖਾਸਾ।
ਉਹ ਨਹੀਂ, ਨਹੀਂ, ਮੇਰੇ ਹਿਸਾਬ ਬੱਲੇ ਵੱਲੋਂ ਜਾਂ ਮਰਜ਼ੀ ਦੇਖ ਲਾ ਵੀ ਬਲਦਾ ਹੋਊਗਾ।
ਟਾਈਮ ਨਾਲ, ਉਹ ਟਾਈਮ ਨਾਲ।
ਬੰਦੇ ਨੂੰ ਝਾਕਣਾ ਰਹਿੰਦੀ ਆ, ਨਹੀਂ ਸਾਲੀ ਉਹ ਚ ਤਾਂ ਐਂ ਤਾਂ ਵੀ ਬੰਨ ਵੀ ਹੋਣੀ ਆ।
ਚਲੋ ਠੀਕ ਆ, ਏਦਾਂ ਜਿੱਦਾਂ ਵੀ ਆਈ ਜਾਵੇ ਬਥੇਰੀ ਐ।
ਠੀਕ ਆ ਯਾਰ।
ਵਿੱਚ ਕੱਟ
ਯਾਰ, 3 ਘੰਟੇ ਸਵੇਰੋਂ ਲਾ ਗਈ ਇਹ।
ਉਹ ਯਾਰ, 8 ਘੰਟੇ ਨਹੀਂ ਆਉਂਦੀ ਬਾਈ, 6 ਘੰਟੇ ਲਾਈਟ ਆਉਂਦੀ ਐ।
ਸਵੇਰੇ ਵੀ ਤਾਂ ਆਲੀ ਤਿੰਨ।
ਹੈਂ, ਉਹ
ਕਾਹ ਆਈ ਐ ਤਿੰਨ? ਉਰੇ ਆਲੀ, ਉੱਧਰ ਨਹੀਂ ਆਉਂਦੀ ਹੈਗੀ। 6 ਘੰਟੇ ਆਉਂਦੀ ਉੱਥੇ ਤਾਂ ਬਸ।
ਬਾਈ, ਸਾਡੇ ਕਨੀ ਤਾਂ ਫੁੱਲ ਰਹਿੰਦੀ ਆ।
ਹਾਂ, ਸਾਨੂੰ ਕਿਆ?
ਕਿਉਂਕਿ ਤੁਹਾਡੇ ਦੁਸ਼ਮਣ ਐ।
ਨਹੀਂ, ਸਾਨੂੰ ਨਹੀਂ ਪਤਾ।
ਸਾਨੂੰ ਨਹੀਂ ਪਤਾ ਉੱਧਰ ਬਿਰਲੇ ਦਾ।
ਚਾਹੀਦੀ 6 ਘੰਟੇ ਯਾਰ ਫਿਰ।
6 ਘੰਟੇ ਆਉਂਦੀ ਤਾਂ ਹੈਗੀ ਫਿਰ। ਕਹਿੰਦਾ ਉੱਧਰ ਵੀ 6 ਘੰਟੇ ਚਾਹੀਦੀ ਫਿਰ, ਆਉਂਦੀ ਤਾਂ ਹੈਗੀ।
8 ਘੰਟੇ ਚਾਹੀਦੀ। 8 ਘੰਟੇ ਚਾਹੀਦੀ ਘੱਟ ਤੇ ਘੱਟ।
ਉਹ ਮੀਂਹ ਪੈ
ਉਹ ਖਰਾਬ ਖਰੂਬ ਹੋ ਜਾਂਦੀ ਆ। ਕੱਲ ਬਿਰਲਾ ਵੀ ਤਾਂ ਚੱਲੀ ਗਈ।
ਜਾਂ ਤਾਂ ਫਿਰ ਇਹ ਵੀ ਚੱਲਦੀ ਸੀ।
ਬਸ ਫਿਰ।
ਇਹ ਡਬਲ ਨਹੀਂ ਆਉਂਦੀ ਸਾਡੇ, ਸਾਡੇ ਉਹ ਟੁੱਟਵੀਂ ਆਈ ਜਾਂਦੀ।
ਨਹੀਂ, ਊਂ ਸੌਂਕਣ ਵਾਲਾ ਕੰਮ ਹੋਇਆ ਪਿਆ, ਜਾਂ ਇੱਧਰ ਆਈ ਨਹੀਂ, ਉੱਧਰ ਤਕਲੀਫ ਹੁੰਦੀ ਐ।
ਹੁਣ ਬਲਦਾ।
ਹਾਂ, ਦੇ ਬਲਦਾ।
ਉਹ ਬਲਦਾ ਹੁਣ ਉੱਧਰ ਵਾਲੀ ਬੰਦ ਆ ਵੱਲ।
ਉਧਰੋਂ ਦਿਨ ਚ ਦੁਪਹਿਰੇ ਨੂੰ 12 ਵਜੇ ਬਲਣਾ।
ਇਹ ਮੈਂ ਦੇਖਿਆ ਵਾ, ਜਿੱਦਣ ਲੋੜ ਆ ਜਦ ਨਹੀਂ ਬਲਦਾ ਇਹ।
ਹਾਂ। ਉਹ ਮੈਂ ਇੱਕ ਗੱਲ ਸੁਣ ਮੇਰੀ, ਆਹ ਜੇ ਆਪਾਂ ਟਰੈਕਟਰ ਸੀਟ ਦੇ ਫਰਕ ਤਾਂ ਪੈਂਦਾ ਕਿੰਨੇ ਨੂੰ ਯਾਰ ਸਾਈਡ ਨੂੰ।
ਸਾਈਡ 'ਤੇ ਮਾੜਾ ਮੋਟਾ ਟੁੱਟਦਾ ਤਾਂ ਹੈਗਾ।
ਨਹੀਂ ਨਹੀਂ, ਖੜਾ ਹੋ ਕੇ ਦੇਖ ਤੂੰ। ਆਹ ਦੇਖ ਕਿੱਥੇ ਸਾਈਡ ਗਿਆ ਗਾ। ਲੈ।
ਹਾਂ, ਹਾਂ।
ਟੁੱਟਦਾ ਬਾਈ, ਉਹ ਸਾਈਡ ਵਾਲਾ ਬਚਿਆ ਪਿਆ। ਆਹ ਹੁਣ ਗਬਲੇ ਨੂੰ ਫਰਕ ਪੈਂਦਾ ਆਪਦਾ।
ਇਹਦੇ ਨਾਲੋਂ ਤਾਂ ਸਿੱਧੇ ਕੱਢਦੇ ਕਰ ਲਾ।
ਹੈਂ?
ਸਿੱਧੇ ਕੱਢਦੇ ਕਰ ਲਾ, ਆਪਣਾ ਖੇਤ ਹੋਵੇ।
ਸਿੱਧਾ ਕੱਢਦਾ ਕਰ ਲਾ।
ਆਪਣਾ ਹੀ ਖੇਤ ਆ, ਸਿੱਧੇ ਕੱਢਦੇ ਕਰ ਲਾ ਬਸ। ਜਿਕਣਾ ਇਹਨੇ ਪਰਲੇ ਪਾਸੇ ਪਹੀ ਨੂੰ ਕਰੇ ਵੇ ਆ।
ਹਾਂ, ਉਹ ਠੀਕ ਹੈ।
ਐਕਣਾ ਚਾਹੀਦਾ।
ਗੰਨਾ ਤੂੰ ਐਨ ਠੀਕ ਆ ਥੱਲੇ।
ਯਾਰ ਫਿਰ ਗੰਨੇ ਦੇ ਕੰਮ ਕਰਨਾ ਸਾਲਾ ਸਾਈਡਾਂ ਵੱਜਦਾ ਬੀਜਦਾ। ਜਿਹੜਾ ਆਹ ਬੀਜਣਾ ਉਰੇ, ਉਰੇ ਘਟਾ ਦੇ ਇਹਨੂੰ।
ਹਾਂ, ਹਾਂ, ਕਈ ਬੀਜਦੇ ਆ।
ਠੀਕ ਨੀ ਗੱਲ? ਆਹ ਚੀਜ਼ ਆ, ਇੱਥੇ ਟਰੈਕਟਰ ਮੁੜਨੇ ਜੋਗੀ ਰਹਿ ਜੂ ਆਹ ਜਗ੍ਹਾ ਇੰਨੀ।
ਬਸ ਤੇਰਾ ਜਾਂ ਟਰੈਕਟਰ ਤਾਂ ਨਿਬੜ ਗਿਆ ਤੇਰਾ।
ਕੱਖ ਕੰਡਾ ਬੀਜ ਦੇ ਬਾਅਦ। ਹਾਂ, ਕੱਖ ਕੰਡਾ ਹੁਣ ਨਿਬੜਿਆ ਬਾਈ ਐ, ਹੁਣ ਇਹਦੇ ਬਾਅਦ ਆਪਣੀ ਚਰੀ ਦਵੱਲੇ ਹੀ ਛੱਡ ਲਾ।
ਕੱਖ ਕੰਡਾ ਬੀਜ ਦੇ ਵਿੱਚ ਚਰੀ।
ਹਾਂ।
ਹੈ ਕਿ ਨਹੀਂ?
ਯੈਸ।
ਫਿਰ ਆਹ ਗੰਨੇ ਦਾ ਨੁਕਸਾਨ ਨਹੀਂ, ਨਾਲੇ ਸਾਲਾ ਸੀਡ ਦਾ ਬਹੁਤ ਲੋੜ ਆ, ਸਿੱਧਾ ਹੀ ਨਿਕਲਣਾ, ਸਿੱਧਾ ਹੀ ਫੇਰ ਮੁੜ ਜਾਣਾ ਇਹ ਵਿੱਚ। ਬਹੁਤ ਫਾਇਦਾ ਉਹਦਾ।
ਜਾਂ ਸੀਡ ਦੇ ਟਾਈਮ ਜ਼ਿਆਦਾ ਖਾਲੀ ਹੁੰਦਾ ਇਹ।
ਹਾਂ।
ਗਰਮੀ ਗਰਮੀ ਦਾ ਕੰਮ ਹੁੰਦਾ, ਗਰਮੀ ਗਰਮੀ ਕਣਕ ਹੁੰਦੀ ਹੈ, ਵਿਹਲਾ ਹੁੰਦਾ ਖੇਤ।
ਹੋਰ।
ਠੀਕ ਆ।
ਚੱਲ ਆਪਣੇ ਬੰਦੇ ਬਥੇਰੇ ਬਾਈ, ਐਸੋ ਭਈਆ ਕੋਈ ਸ਼ਾਰਟ ਨਹੀਂ ਹੈਗੀ ਨਾ। ਬਹੁਤ ਭਈਆ।
ਉਹ ਨਾ ਉਦਣ ਹੈਂ?
ਭਈਏ ਪੁੱਛਦੇ ਫਿਰਦੇ ਲਾਉਣੇ ਨੂੰ। ਪੁੱਛਦੇ ਫਿਰਦੇ।
ਆਪਣੇ ਵਾਲੇ ਵੀ ਪੁੱਛਣਾ, ਤੂੰ 2 ਦਿਨ ਰੁਕ ਜਾ।
ਉਹ ਨਾ ਮੇਰੇ ਥੋੜਾ ਕੱਦੂ ਰਹਿ ਗਿਆ, ਨਤਈਆ ਮੈਂ ਉਹਨੂੰ ਡੇਲੇ ਕੱਢੇ, ਕਹਿੰਦਾ ਇਹਨੂੰ ਕਰ ਦੇ ਕੱਦੂ, ਮੈਂ ਜਾ ਹੋਰ ਪਾਸੇ ਲਾਇਆ ਤੂੰ।
ਕੱਦੂ ਹੋਰ ਦਾ ਹੋਰ ਛੱਡਿਆ ਹੋਣਾ ਪਾਣੀ ਦਾ। ਭਾਈ ਹਲੇ ਥੋੜਾ ਜਿਹਾ ਔੜ ਜੀ ਕਰਕੇ ਨਾ ਘੱਟੇ ਰਵਾਂ ਤਾਂ ਮੀਂਹ ਨੇ ਸਾਰਤਾ ਮਾੜਾ ਜਿਹਾ।
ਬੰਦੇ ਬਹੁਤ ਐਤਕੀ।
ਉਹ ਮੀਂਹ ਨੇ ਸਾਰਤਾ ਥੋੜਾ ਜਿਹਾ, ਜਿਹੜਾ ਮੀਂਹ ਪੈ ਗਿਆ, 4 ਦਿਨ ਮੋਟਰਾਂ ਖੜ ਗਈਆਂ ਗੰਨੇ ਵਾਲੀਆਂ।
ਮੋਟਰਾਂ ਕਾਹਦੀਆਂ ਖੜੀਆਂ, ਉਹ ਲਾਈਟ ਆ ਗਈ 24 ਘੰਟੇ।
ਲਾਈਟ ਵੀ ਆ ਲਈ, ਮੋਟਰ ਵੀ ਖੜ
24 ਘੰਟੇ ਲਾਈਟ ਆ ਲਈ, ਉਹਨੇ ਫੰਦ ਪਾਤੇ।
ਇੱਕ ਉਹ ਵੀ ਹੋ ਗਿਆ ਬਾਈ, ਪਾਣੀ ਉੱਪਰ ਉੱਪਰ ਹੀ ਗਿਆ ਫਿਰ। ਥੱਲੇ ਨਹੀਂ ਗਿਆ, ਧਰਤੀ ਨਾ, ਹਾਂ, ਧਰਤੀ ਠੰਡੀ ਜਿਹੀ ਕਰਤੀ ਸੀ।
ਸੂੰ ਸੂੰ ਹੋਣੇ ਤੇ ਹਟ ਗਈ ਬਸ।
ਬਸ, ਬਸ, ਸੂੰ ਸੂੰ ਤਾਂ ਮਾਰ ਲੈਂਦੀ ਆ। ਇੱਕ 12 ਵਾਲੀ ਚ ਦੇਖ ਲਈ, ਪਾਣੀ ਨੀ ਤੁਰਦਾ।
ਹੈਂ?
ਪਾਣੀ ਨੀ ਤੁਰਦਾ।
ਪਾਣੀ ਕਿੱਥੇ ਤੁਰਨਾ, ਸੁੱਕੇ ਤੇ ਭੁੱਬਲ ਮਾ।
ਆ ਜਿਹੜੀ 4 ਤੇ 12 ਇਹ ਚ ਸੋਹਣਾ ਕੱਦੂ ਹੋ ਜਾਂਦੇ ਆ।
ਰਾਤ ਨੂੰ ਪਾਣੀ ਸੋਹਣਾ ਤੁਰਦਾ।
ਹਾਂ।
ਦਿਨ ਮਨ ਤਾਂ ਤੁਰਦਾ। ਕਿਣੀਆਂ ਕਰਕੇ ਕੁਛ ਕਹਿ ਲਾ ਹੁਣ।
ਕੁਛ ਕਹਿ ਲਾ।
ਕਿਣੀਆਂ ਖਾਸੀਆਂ ਪੈ ਗਈਆਂ, ਬਹੁਤ ਵਧੀਆ ਪੱਟ ਹੋ ਗਏ ਖੇਤ।
ਸਾਲੇ ਭਿੱਜ ਕੇ ਤੇ ਐਨ।
ਆ ਭਾਈ ਐਨ ਹੋ ਗਈ, ਮੀਂਹ ਕਰੀ ਐ।
ਨਹੀਂ ਆ ਭੁੱਬਲ, ਇੱਥੇ ਤਾਂ ਪਿੰਡ ਥਾਈਂ ਐਂ ਲੱਗਦਾ ਵੀ ਹਨੇਰੀ ਆਈ ਵੀ ਹੁੰਦੀ ਐ।
ਹਾਂ।
ਘਰਾਂ ਦਾ ਪਾਊਡਰ ਲਾ ਕੇ ਵੜਦੇ ਤੇ ਰੋਜ਼।
ਹੈਂ?
ਰੋਜ਼ ਪਾਊਡਰ ਲਾ ਕੇ ਵੜਦੇ ਤੇ ਇੱਧਰਲੇ।
ਜੇ ਕੋਈ ਇੱਧਰ ਨੂੰ ਗੱਡੀ ਵੀ ਆ ਕੇ ਲੰਘ ਜਾਂਦਾ ਤਾਂ ਐਂ ਕਹਿੰਦੇ ਹੁੰਦੇ ਵੀ ਲੈ ਇੱਧਰ ਉੱਠਿਆ ਬਰੋਲਾ।
ਹਨੇਰੀ ਆ ਗਿਆ, ਹਨੇਰੀ ਆ ਗਈ ਇੱਧਰ ਤੇ। ਹੈਂ? ਤੇਰਾ ਭਰ ਗਏ ਤੇਰੇ?
ਮੈਂ ਤਾਂ ਵਿਹਲਾ ਬਾਈ ਆ।
ਪਿੰਡ ਵਾਲਾ ਹੀ ਭਰਤਾ?
ਮੋਟਰ 2 ਘੰਟੇ ਸਵੇਰੇ ਚਲਾਈ ਦੀ, 2 ਘੰਟੇ ਸ਼ਾਮ ਨੂੰ ਬਸ।
ਮੈਂ ਤਾਂ ਦੋ ਮੈਂ ਚਾਰ ਮੈਂ ਚਲਾਉਂਦਾ 2 ਘੰਟੇ।
ਹੈਂ?
4 ਕਿੱਲੇ ਮੈਂ 2 ਘੰਟੇ ਚਲਾਉਂਦਾ ਮੈਂ। ਹਾਂ, ਜਿਹੜੇ ਲਾਤੇ।
ਅੱਛਾ।
ਡਾਕਰ ਆ ਨਾ ਉੱਥੇ।
ਹੈਂ?
ਫੇਰ ਅੱਧਾ
ਡਾਕਰ ਆ।
ਹਾਂ।
ਉਹ ਫਿਰ ਸਾਡਾ ਅੱਧਾ ਪਾਣੀ ਰਾਹ ਚ ਰਹਿ ਜਾਂਦਾ ਨਾ, ਤਾਂ ਕਰਕੇ ਥੋੜਾ ਜਿਹਾ ਹੋ ਜਾਂਦਾ।
ਹਾਂ।
ਨਾ, ਤੁਸੀਂ ਆਪ ਰੱਖਿਆ ਤੁਹਾਨੂੰ ਕਿ ਕਾਲੇ ਦੱਬ ਲਓ, ਕਾਲੇ ਦੱਬ ਲਓ।
ਚਾਹੋਗਾ ਨਾ ਨੂਣ ਛਿੜਕੀ ਜਾਂਦਾ ਜ਼ਖਮਾਂ ਪਰ ਤੂੰ।
ਜ਼ਖਮਾਂ ਪਰ ਨੂਣ ਛਿੜਕਣਾ ਮੈਂ।
ਬਥੇਰਾ ਕਿਹਾ ਇਹਨਾਂ ਨੂੰ ਮੈਂ।
ਹਾਂ, ਇੱਕ ਨਾ ਬਾਈ ਪਟਾਈ ਬਹੁਤ ਡੂੰਘੀ ਉਹਦੀ ਮਸ਼ੀਨ ਦੀ।
ਬਹੁਤ।
ਬਹੁਤ ਡੂੰਘੀ, ਪੱਟ ਦੀ ਪੂਰਾ।
ਪੈਪ ਹਿੱਲਣੇ ਨਹੀਂ ਦਿੰਦੀ ਉਹ।
ਹੈਂ?
ਹਿੱਲਣੇ ਨਹੀਂ ਦਿੰਦੀ।
ਹਿੱਲਣੇ ਨਹੀਂ, ਪਟਾਈ ਹੁੰਦੀ ਉਹ ਪੈਪ ਜਿੰਨੀ।
ਪੈਪ ਬਾਈ ਪੱਟਦਾ ਤਾਂ ਹੀ ਆ ਜੇ ਪੈਪ ਹਿੱਲਦਾ।
ਹਾਂ।
ਹਨਾ?
ਹੋਰ।
ਇੱਕ ਇਹੋ ਜਿਹਾ ਸਾਡੇ ਮੀਂਹ ਗਲ ਪਿਆ, ਮੀਂਹ ਨਹੀਂ ਪੈਂਦੇ ਲੱਗਦੇ ਪੈਪ ਦੱਬ ਲਏ।
ਸਾਲਾ ਇੱਕ ਹੋਰ ਕੰਮ ਵੀ ਚਾਹੀਦਾ। ਆਪਾਂ ਗਲਤੀ ਵੀ ਕਰ ਜਾਂਦੇ ਆ, ਅਸਲ ਵਿੱਚ ਪਾਣੀ ਪੈਣਾ ਚਾਹੀਦਾ ਲੈ।
ਅੱਧੀ ਪਾ ਕੇ।
ਅੱਧੀ ਮਿੱਟੀ ਪਾ ਕੇ। ਫਿਰ ਉਹ ਡੱਟ ਬਣ ਜਾਂਦਾ।
ਗੱਲ ਕਿਆ ਹੁੰਦੀ ਆ, ਜਾਂ JCB ਆਈ ਹੁੰਦੀ ਆ, ਅਗਲਾ ਕਹਿੰਦਾ ਪਾ ਪਾ, JCB ਵਾਲਾ ਵੀ ਨਹੀਂ ਖੜਦਾ।
ਆਹੋ। ਜੇ ਉਹ ਡੱਟ ਬਣ ਜਾਵੇ ਨਾ ਐਂ।
ਪਰ ਯਾਰ ਫਾਇਦਾ ਉਹਨਾਂ ਨੂੰ ਵੀ ਆ, ਹੁਣ ਉਹਨਾਂ ਨੂੰ ਕਿੰਨੇ ਗੇੜੇ ਲੱਗਣੇ ਉਹਨਾਂ ਦੇ।
ਹੋਰ ਹੈ।
ਫਿਰ
ਫਾਇਦਾ ਉਹਨਾਂ ਦਾ ਵੀ ਹੈ।
ਹੁਣ ਕਿਆ ਕਹਿੰਦੇ ਥੋੜੇ ਹਵਾ ਵਾਲੇ?
ਕਿਆ?
ਪੈਪ ਲਾਉਣੇ ਨੂੰ।
ਉਹ ਤਾਂ ਕੱਲ ਕਹਿੰਦੇ ਤੇ, ਕੱਲ ਫਿਰ ਮੈਂ ਜਾਣਾ ਤਾ।
ਹਵਾ ਵਾਲਾ ਲਾ ਤਾਂ ਦਿੱਤਾ ਯਾਰ ਇਹਨੇ।
ਕਿਹਨੇ?
ਰਾਹ ਚ ਲਾਉਣਾ ਇੱਕ।
ਹੋਰ ਲਾਉਣੇ ਉਹਨਾਂ ਨੇ, ਸਾਡੇ ਵੀ ਦੇਖ ਕੇ ਗਏ ਆ।
ਉਹ ਆਏ ਤੇ ਬਾਈ ਕੰਪਨੀ ਵਾਲੇ।
ਆਏ ਤੇ ਉਹ।
ਮੈਂ ਜਿਹੜਾ ਕੋਈ ਮਰਜ਼ੀ ਕਰੀ ਜਾਓ, ਚਲਾ ਕੇ ਦੋ।
ਹਾਂ, ਨਾ ਠੀਕ ਹੈ ਗੱਲ ਯਾਰ। ਪੈਪ ਤਾਂ
ਬਹੁਤ ਹੋ ਗਿਆ ਮੈਂ ਕਿਹਾ ਹੁਣ।
ਪੈਸੇ ਨਹੀਂ ਸਾਰੇ ਦੇਣੇ ਚਾਹੀਦੇ ਕਦੇ ਵੀ ਪੂਰੇ, ਮੈਂ ਦੇਖ ਲਿਆ।
ਉਹ ਪੈਪ ਵੀ ਵਜਨ ਦੇ ਵੱਧ ਲਿਆਂਦੇ ਨਾਲੇ।
ਮੈਨੂੰ ਪਤਾ।
ਨਰੋਆ ਪੈਪ ਲਿਆਂਦਾ ਹੈ।
15 ਕਿਲੋ ਵਾਲਾ ਪੈਪ ਤਾਂ ਇਹ।
ਸੁੱਟਣਾ ਨਹੀਂ ਚਾਹੀਦਾ। ਕਿੱਥੇ 12-13 ਕਿਲੋ।
ਉਹ ਬਾਈ ਆਇਆ, ਕਹਿੰਦਾ ਹਵਾ ਚੱਕਰ ਆ। ਮੈਂ ਆਇਆ ਤੈਨੂੰ ਦਿਖਾਵਾਂ ਹਵਾ ਚੱਕਰ।
ਹਾਂ।
ਉਹ ਉਹਦੇ ਕਿੱਥੇ ਆ ਭੈਣੀ?
ਹਾਂ।
ਇੱਥੇ ਆਉਂਦੇ ਮੈਂ ਕਿਹਾ।
ਇੱਥੇ ਆਉਂਦੇ ਆ।
ਘੱਟੋ ਘੱਟ ਸਾਲੇ 20 ਕਿੱਲੇ ਹੋਣੇ ਆ।
ਹਾਂ।
ਦਿਖਾ ਦੇ ਕਿਤੇ ਹਵਾ ਵਾਲਾ। ਨਾਲੇ ਟੋਬੇ ਦਾ ਪਾਣੀ ਜ਼ਿਆਦਾ ਹੁੰਦਾ ਵਾ, ਨਾਲੇ ਮੋਟਰ ਦਾ।
ਦੂਏ ਦਾ ਚੂਹਾ ਵੀ ਨਹੀਂ ਜਾਂਦਾ ਉੱਥੇ ਤਾਂ, ਜਿੱਥੇ ਹੀ ਪੱਟਦੇ ਆ ਉਹ। ਐਦਾਂ ਚੂਹਾ ਵੱਢਦੇ ਹੋਊਗਾ। ਉੱਥੇ ਚੂਹਾ ਵੀ ਨਹੀਂ ਜਾਂਦਾ ਸਾਲਾ, ਇੰਨੀ ਡੂੰਘਾ, ਜਿੰਨਾ ਇੰਨਾ ਡੂੰਘਾ ਪੱਟਦੀ ਆ ਉਹ।
ਇਹਨੂੰ ਵੀ ਜ਼ਿਆਦਾ ਪੱਟ ਦਿੰਦੀ
ਇਹਦੇ ਵੀ ਜ਼ਿਆਦਾ ਪੱਟ ਦਿੰਦੀ ਆ ਤਾਂ। ਖੜੀ ਹੋ ਕਰ ਲੈਂਦੇ ਮਸ਼ੀਨ ਨੂੰ।
ਫਿਰ ਕਹਿੰਦਾ ਹਵਾ ਵਾਲੇ ਲਾਓ, ਮੈਂ ਜਿੱਕਣਾ ਬਾਈ ਮਰਜ਼ੀ ਕਰ, ਚਲਾ ਕੇ ਦੇ।
ਹੋਰ ਕਿਆ। ਚੱਲ ਦੇਖਦੇ ਆ ਹੁਣ ਭਾਈ, 12 ਪਰ ਗਿਆ ਕੰਮ ਮੰਡ ਵਾਲਾ ਕੱਲ ਨੂੰ।
12 ਪਰ?
ਦੁਪਹਿਰੇ ਨੂੰ 12 ਵਜੇ।
ਉਹ ਦੁਪਹਿਰੇ ਨੂੰ ਭਖਣਾ ਹੈ।
ਦੁਪਹਿਰੇ ਨੂੰ ਭਖੂ ਅੱਡ।
ਚੱਲ ਹੁਣ।
ਨਾ, ਕੋਈ ਉਹ ਐ ਜੀ ਧੁੱਪ ਜੀ ਨਹੀਂ ਰੁਕਣਾ ਹੈ।
ਦੋ ਤਿੰਨ ਦਿਨ ਹੋ ਗਏ, ਹੁਣ ਧੁੱਪਾਂ ਘੱਟ ਤੀ।
ਧੁੱਪ ਤਾਂ ਮੀਂਹ ਕਰਕੇ ਘੱਟ ਤੀ, ਪਹਿਲਾਂ ਖੜਨ ਹੁੰਦੀ ਧੁੱਪ।
ਪਹਿਲਾਂ ਤਾਂ ਆਇਆ
ਕਰਕੇ ਥੋੜਾ ਮੌਸਮ ਨੂੰ ਫਰਕ ਪਿਆ ਹੋਇਆ।
ਪਹਿਲਾਂ ਚਪੇੜਾਂ ਮਾਰਦੀ ਸੀ।
ਹਾਂ। ਐ ਮੱਕੀ ਨੂੰ
ਏਸੀ ਵਾਲੇ ਜ਼ਿਆਦਾ ਮਾਰਦੀ ਹੈ।
ਹੁਣ ਚਪੇੜਾਂ ਨਹੀਂ ਮਾਰਨੀਆਂ ਗਾਹਾਂ ਗਾਹਾਂ।
ਮੇਰੀ ਸੁਣ ਲੈ ਗੱਲ, ਤੁਸੀਂ ਕਹੀ ਤਾਂ ਜਾਂਦੇ ਮੀਂਹ ਘੱਟ ਪਿਆ। ਆ ਮੱਕੀ ਨੂੰ ਦੋ ਪਾਣੀ ਲੈ ਲੈਂਦੇ ਹੁਣ ਨੂੰ। ਐ ਨੇ।
ਉਹ ਚਪੇੜਾਂ ਗਾਹਾਂ ਗਾਹਾਂ, ਚਪੇੜਾਂ ਥੋੜਾ ਵੱਜਣੀਆਂ ਹੁਣ। ਹੁਣ ਪੜਦਾ ਵੱਜਣੀ ਗਾਹਾਂ ਗਾਹਾਂ, ਦੇਖੀਂ ਗਰਮੀ।
ਉਹ ਚਪੇੜ ਵੱਜਣੀ ਜਿਹਦਾ ਖੜਕਾ ਨਹੀਂ ਹੁੰਦਾ।
ਹਾਂ, ਬਿਨਾਂ ਖੜਕੇ ਵਾਲੀ ਚਪੇੜ ਵੱਜਣੀ ਆ ਹੁਣ।
ਅੱਜ ਤਾਂ ਉਹਨੇ ਦੁਪਹਿਰੇ ਆਉਂਦੇ ਆਉਂਦੇ ਇਹਨਾਂ ਦੇ ਮੰਡ ਤੇ ਜਿਹੜਾ ਕੱਦੂ ਕਰਕੇ ਆਇਆ। ਮੈਂ ਇਹਨੂੰ ਫੋਨ ਕਰਾਂ, ਮੈਂ ਕਿਹਾ ਇੰਨਾ ਟਾਈਮ ਹੈ ਤੂੰ? ਕਹਿੰਦਾ ਮੱਕੀ ਵਾਲਾ ਵਾਹੁਣ ਲੱਗ ਗਿਆ। ਜੇ ਮੈਂ ਆ ਕੇ ਦੇਖਿਆ, ਮੈਂ ਗੱਲੇ ਬਣ ਗਈ ਐ। ਕਾਕੰਡਾ ਜਾਣਾ ਸੁੱਕ, ਥੱਲੇ ਆ ਗਿਆ, ਉਹਨੇ ਪੀਲਾ ਹੋ ਜਾਣਾ। ਨਜ਼ਾਰਾ ਆ ਗਿਆ ਇਹਨੇ।
ਪਿਆ ਕੇ ਸੁੱਕ ਜਾਣਾ ਇਹਨੇ।
ਹਾਂ।
ਆ ਸਾਰੀ ਮੱਕੀ ਵਾਹ ਕੇ ਫੇਰ ਹਲਾ ਕੇ ਫੋਲ ਦਿਓ।
ਅੱਜ ਕੱਲ ਨੂੰ ਫਾਂਟ ਲੱਗ ਗਈ ਉਹਨੇ ਵੀ ਉੱਧਰ ਰੂਟਾਵੀਟਰ ਲੈ ਕੇ ਉਹਨੂੰ ਕਹਿਣਾ ਫੇਰ ਕਾਂ ਗੇੜਾ ਆਲੇ ਦੁਆਲੇ ਘੁਮਾ ਜਾਈਦੇ। ਠੀਕ ਨਹੀਂ ਗੱਲ? ਚੱਲ ਡੌਲ ਹੋ ਗਈ ਨੰਗੀ, ਚਾਹੇ ਸਪਰੇਅ ਕਰ ਲੈ, ਚਾਹੇ ਦਾਤੀ ਲੈ ਕੇ ਬਹਿ ਜਾ। ਸਾਫ਼ ਕਰਕੇ ਐਨ ਮਿੱਟੀ ਚੜਾ
ਸਪਰੇਅ ਦੀ ਤੈਨੂੰ ਲੋੜ ਨਹੀਂ ਹੈਗੀ, ਦਾਤੀ ਲੈ ਕੇ ਵੱਢ ਦੇ।
ਕਾਗਜ਼ ਲਾਉਣਾ ਪੈਣਾ ਇਹਦੇ ਪਰ, ਖੇਤ ਨੀਵਾਂ ਸਾਤੇ।
ਨਾ ਕਾਗਜ਼ ਲਾ ਦੇ।
ਇੱਧਰ ਲੋੜ ਨਹੀਂ ਹੈਗਾ ਤਾਂ ਵੱਟ ਬਹੁਤ ਚੌੜੀ ਆ।
ਕਾਗਜ਼ ਲਾ ਦੇ ਇੱਧਰ।
ਇਹਦੇ ਤੇ ਕਾਗਜ਼ ਲਾਉਣਾ ਪੈਣਾ। ਖੱਡਾਂ ਵਾਲੀਆਂ ਚੂਹੇ ਕਾ ਇਹਦੇ ਗੰਨੇ ਕਰਕੇ ਖੱਡਾਂ ਕੱਢ ਦਿੰਦੇ ਜਦੀ।
ਕਾਗਜ਼ ਲਾ ਦੇ।
ਇੱਕ ਜਾਂ ਮੀਂਹ ਪੈਂਦਾ ਨਾ, ਥੱਲੇ ਗੰਡੋਲੇ ਹੁੰਦੇ ਜਿਹੜੇ ਲੰਬੇ ਲੰਬੇ ਜਿਹੇ, ਉਹ ਬਹੁਤ ਖਰਾਬ ਕਰਦੇ ਆ।
ਉਹ ਮੈਂ ਲਾਈ ਆ ਜੀਤੂ ਹੋਰਾਂ ਦੇ ਨਾਲ, ਆਪਣਾ ਕਾਗਜ਼ ਲਾਇਆ।
ਹਾਂ।
ਉਹ ਨਾਲ ਖਾਲ ਖੁਰਚ ਰਹੇ ਆ ਬੈਠ ਕੇ ਖੁਰਪੇ ਨਾਲ। ਮੈਂ ਇੱਧਰ ਧਾਨ ਲਾਏ ਹੋਏ ਆ। ਇੱਕ ਵੀ ਲਿੱਸ ਨਹੀਂ ਗਈ ਪਾਣੀ।
ਕਾਗਜ਼ ਸਾਡੇ ਦੇਖ ਲਈ ਮੰਡ ਮੈਂ ਡਲੇ ਪਏ ਨੇ ਪਿੱਛੇ ਕਾਗਜ਼ ਦੇ ਉੱਪਰ ਹੀ ਸੁੱਕੇ ਡਾਕਰ ਦੇ। ਜਾਂ ਪਾਣੀ ਨਹੀਂ ਲੱਗਣਾ ਉਹਨੂੰ ਯਾਰ। ਉਹਦਾ ਫਾਇਦਾ ਬਹੁਤ ਹੈ।
ਆਏ ਆ ਭਾਈ ਗੱਲ।
ਫਿਰ ਤਾਂ ਮੁੰਡਾ ਸਹੁਰਿਆਂ ਦੇ ਰਾਤ ਨੂੰ 9 ਵਜੇ ਆਊ ਸਸੁਰਾਲ ਸੇ।
ਸਸੁਰਾਲ ਸੇ, ਚਾਚੇ ਦੇ ਗਾਣੇ ਸਸੁਰਾਲ।
ਮੁੜ ਪਿਆ ਹੋਣਾ ਉਹ। ਹੈਂ? ਅੱਧਾ ਘੰਟਾ ਬੈਠਾ ਹੋਣਾ ਉੱਥੇ ਉਹ।
ਚਾਹ ਤਾਂ ਪੀ ਲੈਣ ਦੇ ਕਰੋ।
ਹੈਂ?
ਚਾਹ।
ਚਾਹ ਤਾਂ ਪੀ ਕੇ ਆਊਗਾ।
ਹਾਂ, ਨਹੀਂ ਕਿ ਥਰਮੋਸ ਚ ਪਾ ਕੇ ਦੇ ਦੋ ਗੱਡੀ ਚ, ਰਾਹ ਚ ਪੀ ਲੂ। ਘਰ ਆ ਕੇ ਪੀ ਲੂ।
ਇੰਨੀ ਕਾਹਲੀ ਦੂਰ ਦੇ ਸਹੁਰਿਆਂ ਦਾ ਪੰਗਾ ਰਹਿੰਦਾ, ਨੇੜੇ ਦਾ ਵੀ ਬੰਦਾ ਹੁਣ ਚ ਨਹੀਂ ਆਉਂਦਾ ਹੈ, ਜਾਂ ਜੇ ਚਲੇ ਗਏ ਜਾਂ ਕੋਈ ਨਹੀਂ, ਕੱਲ ਨੂੰ ਚੱਲਾਂਗੇ।
ਕਾਹਲੀ ਆ। ਘੁੰਮਦਾ ਫਿਰਦਾ ਚਲੇ ਜਾਂਦਾ ਨਹੀਂ ਬੰਦਾ। ਇਸ ਤਰ੍ਹਾਂ ਮੈਂ ਸਪੈਸ਼ਲ ਹੀ ਜਾ ਹੋਣਾ।
ਦੂਰ ਦਾ ਉਹ ਵੀ ਕਰਨਾ ਪੈਂਦਾ ਭਾਈ, ਮੈਂ ਤੇ ਤੁਸੀਂ ਲੈਣ ਆ ਜਾਓ, ਮੈਂ ਛੱਡਣ ਆ ਜਾਓ।
ਛੱਡਣ ਆ ਜਾਓ।
ਅੱਧ ਵਿੱਚ ਖੜਨਾ ਪੈਂਦਾ।
ਅੱਧ ਚ ਖੜਨਾ ਪੈਂਦਾ।
ਖੜਨਾ ਪੈਂਦਾ। ਨਹੀਂ, ਅੱਧ ਤਾਂ ਹੀ ਆ ਜਾਂਦਾ ਤਾ ਉਹ, ਤਾਂ ਸਾਲਾ ਆ ਜਾਂਦਾ ਤਾ ਇੱਥੇ ਹੀ।
ਅੱਛਾ।
ਹੁਣ ਕੰਮ ਕੁੰਮ ਹੋਣਾ ਨਹੀਂ।
ਨਾ ਤਾਂ ਹੈ ਉਹ ਆ।
ਹਾਂ। ਨਹੀਂ, ਅੱਧ ਸਹੀ, ਅਨਸਾਰੀ ਸਾਹਿਬ ਇੱਧਰ ਗੱਡੀ ਤੋਰ ਲਾ, ਉੱਧਰ ਤੇ ਤੋਰ ਲਾ। ਅਨਸਾਰੀ ਸਾਹਿਬ ਇਕੱਠੇ ਹੁੰਦੇ ਆ।
ਅੱਛਾ। ਨਾਲੇ ਮੱਥਾ ਟੇਕ ਲੈਣਾ।
ਹਾਂ, ਘੰਟੇ ਦਾ ਰਸਤਾ ਉੱਥੇ ਸਹੀ। ਘੰਟਾ ਉੱਧਰ ਤੇ ਲੱਗਦਾ, ਘੰਟਾ ਇੱਧਰ ਲੱਗਦਾ ਉੱਥੇ ਸਹੀ। ਹਾਂ, ਠੀਕ ਨੀ?
ਤੇਰੇ ਤਾਂ ਚਾ ਸਹੁਰੇ ਨੇੜੇ ਹੀ ਆ ਬਾਈ ਦੇ ਤਾਂ।
ਕਿਹਦੇ?
ਤੇਰੇ।
ਉਹ ਸਾਡੇ ਤਾਂ ਸਾਈਕਲ ਵਾਲੇ ਆ, ਨੇੜੇ ਆ, ਹਾਕ ਮਾਰ ਸੁਣ ਜਾਂਦਾ, ਇੱਥੇ ਕੂਲਰਾਂ ਕਰਕੇ ਨਹੀਂ ਸੁਣਦਾ।
ਨੇਤਰਾਂ ਦੇ ਕੋਠੇ 'ਤੇ ਚੜ੍ਹ ਕੇ ਦੂਰਬੀਨ ਗੈਲ ਨਾ ਦੇਖਣ ਲੱਗ ਜੀ ਕਿਤੇ।
ਇੰਨੇ ਵੀ ਨੇੜੇ ਨਹੀਂ ਚਾਚੇ।
ਠੀਕ ਆ, ਇੰਨੇ, ਉਹ ਆਪਣਾ ਬੂਟੇ ਕਰਕੇ ਨੀ ਦਿਖਦਾ, ਥਰਮਲ ਦੀਆਂ ਚਿਮਨੀਆਂ ਦਿਖਦੀਆਂ ਉਰੇ ਤੇ।
ਚਾ ਮਾਰ ਹਾਕ।
ਚਿਮਨੀਆਂ ਤਾਂ ਦਿਖਦੀਆਂ।
ਰੋਪੜ ਤੇ ਤਾਂ ਬਈ ਐਨ ਦਿਖਦੀਆਂ।
ਇੱਥੇ ਦਿਖਦੀ ਆਪਣੇ ਬੰਨ ਪਰ ਤੇ।
ਦਿਖਦੀਆਂ ਚਿਮਨੀਆਂ।
ਹੋ ਗਏ ਬਹੁਤ।
ਹਾਂ।
ਰੋਪੜ ਦਿਖਦਾ ਬੰਨ 'ਤੇ ਚੜ੍ਹ ਜਾ। ਹੁਣ ਤਾਂ ਬੂਟੇ ਹੀ ਖੜੇ ਦਿਖਣਾ ਕਿ।
ਕੋਠੇ 'ਤੇ ਦਿਖ ਜੂ ਨੇਤਰ ਬਾਈਆਂ ਦੇ ਪਰ ਤੇ।
ਹਾਂ।
ਚਿਮਨੀ?
ਉਹ ਲਾਕਡਾਊਨ ਚ ਬਈ।
ਹਾਂ, ਟੈਂਕੀ ਪਰ ਤੇ ਤਾਂ ਬਹੁਤ ਕੁਝ ਦਿਖਦਾ।
ਟੈਂਕੀ ਪਰ ਤੇ ਰੋਪੜ ਦਿਖਦਾ, ਹੈੱਡ ਵਾਲਾ ਗੁਰਦੁਆਰਾ ਦਿਖਦਾ।
ਸਭ ਕੁਝ ਦਿਖਦਾ ਉੱਥੇ ਤੇ।
ਉਹ ਤੇਰਾ ਬਾੜੇ ਸਰੋਵਰ ਜਿਹੜਾ ਉਹ ਹੈ, ਗੁਰਦੁਆਰਾ ਟਿੱਬੀ ਵਾਲਾ, ਉਹ ਦਿਖਦਾ।
ਚਮਕੌਰ ਸਾਹਿਬ ਵਾਲੇ ਸਾਰੇ ਦਿਖਦੇ।
ਚਮਕੌਰ ਵਾਲੇ ਸਾਰੇ, ਸਾਰੇ ਗੁਰਦੁਆਰੇ ਦਿਖਦੇ ਆ।
ਕਿਉਂ ਕਿੱਧਰ ਟੈਂਕੀ ਵੀ ਚੜ੍ਹੀ ਏ।
ਹਾਂ, ਚੜ੍ਹਦੇ ਆ।
ਤੈਨੂੰ ਮੈਂ ਹੋਰ ਕਹਿਣ ਲੱਗਾ ਤਾ।
ਦਿਖਾਈਏ ਫਿਰ।
ਲਾਕਡਾਊਨ ਨੂੰ ਸਾਰਾ ਕੁਝ ਲੱਗ ਗਿਆ ਦੇਖਣ।
ਲਾਕਡਾਊਨ ਤਾਂ ਬਾਈ ਨੂੰ ਪੁੱਛਦਾ ਲੈ।
ਹਾਂ।
ਇਹਨੂੰ ਤਾਂ ਨੈਣਾ ਦੇਵੀ ਅਮਰੂਦ ਵੀ ਦੇਖ ਗਿਆ ਤਾ।
ਹਾਂ, ਅਮਰੂਦ ਵੀ ਦੇਖ ਗਿਆ।
ਲੱਗਿਆ ਹੋਇਆ।
ਵਿਹਲੇ ਬੈਠੇ ਦੇ ਨਾਲੇ ਯਾਰ। ਹਾਂ।
ਕ੍ਰਿਕਟ ਦੇਖ ਲੈ ਕਿੱਥੇ ਖੇਲੇ ਕਰਦੇ ਤੇ ਲਾਕਡਾਊਨ ਚ, ਆਈ ਪਤਾ?
ਨੇਤਰ ਨਾ ਦੇ ਉੱਤੇ।
ਜਾਂ ਪੁਲਿਸ ਦੀ ਗੱਡੀ ਆਉਣੀ।
ਪੁਲਿਸ ਦੀ ਗੱਡੀ ਆਉਣੀ ਫੁਰ।
ਆਉਣੀ, ਇਹ ਵੀ ਵੱਜਣਾ ਘੁੱਗੂ ਆ, ਜਦੇ ਲੁਕ ਜਾਣਾ। ਬੜਾ ਬੜਾ ਯਾਰ।
ਬਾਈ, ਅਸੀਂ ਖੇਲਦੇ ਹੁੰਦੇ ਤੀ ਮੰਜ਼ਿਲ ਪਰ, ਸਾਰੇ ਪਿੰਡ 'ਚ ਰੌਲਾ ਸਾਡਾ। ਹੁਣ ਤੈਨੂੰ ਖੇਲਦੇ ਪਤਾ ਊਂਚ ਨੀਚ ਹੋ ਜਾਇਆ ਕਰਦੀ ਆ, ਰੌਲਾ ਪਈ ਜਾਂਦਾ। ਹਾਂ। ਨਾਲੇ ਖੇਲਦਾ ਵੀ ਸਾਡੇ ਹਰਸ਼ ਵੀ ਹੁੰਦਾ।
ਹਾਂ।
ਸਭ ਤੋਂ ਜ਼ਿਆਦਾ ਰੌਲਾ ਪਾਉਂਦਾ ਹੀ ਪਾਉਂਦਾ।
ਹਾਂ।
ਸਭ ਤੋਂ ਵੱਧ ਰੌਲਾ ਪਾਉਂਦਾ।
ਸਭ ਤੋਂ ਜ਼ਿਆਦਾ ਵਾਲੀਬਾਲ ਨੂੰ ਵੀ ਤਾਂ ਉਹੀ ਕਮਾਈ ਕਰਦਾ ਤਾ।
ਹੋਰ? ਹਲਾ ਲਾ ਲਾ, ਹਲਾ ਲਾ ਲਾ।
ਰੌਲਾ ਪਾ ਕੇ ਫਿਰ ਲੜਨਾ, ਭੱਜਣ ਲੈਣਾ।
ਹਾਂ।
ਮੀਂਹ ਪੈ ਤੇ ਇੱਧਰ ਵਾਲੇ ਪਹਾੜ 'ਚ ਦਿਖ ਜਾਂਦੇ ਆ।
ਆਹ ਤਾਂ ਦਿਖ ਜਾਂਦੇ ਆ।
ਇੱਧਰ ਵਾਲੇ ਤਾਂ ਬਾਈ ਲਾਕਡਾਊਨ 'ਚ ਦਿਖੇ ਤੇ।
ਆਹ ਤਾਂ ਆਪਣੇ ਨੇੜੇ ਹੈ ਨਾ। ਆਹ ਨੇੜੇ, ਉਹ ਦੂਰ ਹੈ।
ਚਲੋ।
ਚੱਲੀਏ।
ਵੱਢ ਲਾ ਮੱਕੀ ਫਿਰ ਬਾਈ, ਨੇਰਾ ਹੁੰਦਾ।
ਚਲੋ ਲਾਓ ਬਾਈ।
ਚਕਾ ਦਈਏ ਪੰਡ ਤੈਨੂੰ।
ਚੱਕ।
ਐਵਰੇ ਲੱਦਣੀ ਹੈ।
ਆਓ ਫਿਰ, ਮੈਨੂੰ ਵੀ ਪਤਾ ਹੁੰਦਾ।
ਮੈਨੂੰ ਥੋੜੀ ਮੈਨੂੰ ਲੱਗਦਾ ਵੀ ਰੇਹੜੀ ਜੀ ਬਣਾ ਕੇ ਹੁੱਕੇ ਲਾਉਣੀ ਪੈਣੀ ਇਹਨੂੰ।
ਲਾ ਲਾ।
ਹੈਂ?
ਪਰ ਤੁਸੀਂ ਉਹ ਪੁੱਠੀ ਕਰ ਦੇਗਾ ਨਹੀਂ ਰੋਜ਼। ਇੱਕ ਪੰਗਾ ਥੋੜਾ ਤੁਹਾਡਾ।
ਹਾਂ, ਸਿੱਧੇ ਕਰਦੇ ਰਹੂੰਗੇ ਉਹਨੂੰ।
ਹੈਲੋ।
ਚੱਲੀਏ ਬਾਈ।
ਹੋਰ, ਹੋਰ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।